ਜਾਂ ਜਾਂ ਚੜ੍ਹਦਾ ਪੰਜਾਬ ਤੇ ਲਹਿੰਦਾ ਪੰਜਾਬ, ਇਹਨਾਂ ਦੇ ਨਾ ਡਾਈਂਗ ਇੰਡਸਟਰੀਆਂ ਨੇ ਨਾ ਪਾਣੀ ਦਾ ਸਤਿਆਨਾਸ਼ ਕਰਤਾ। ਜਿਤਨੇ ਵੀ ਦਰਿਆ ਨੇ ਚੜ੍ਹਦੇ ਪੰਜਾਬ ਦੇ ਜਾਂ ਲਹਿੰਦੇ ਪੰਜਾਬ ਦੇ, ਤੇ ਡਾਈਂਗ ਇੰਡਸਟਰੀਆਂ ਨੇ ਕੀ ਕੀਤਾ ਕਿ ਆਪਣਾ ਅਨਫਿਲਟਰ ਸ਼ੁਦਾ ਪਾਣੀ ਇਹਨਾਂ ਦੇ ਵਿੱਚ ਸੱਟ ਸੱਟ ਕੇ ਨਾ ਤੇ ਤਕਰੀਬਨ ਇਹਨਾਂ ਨੂੰ ਨਾਲੇ ਬਣਾ ਤਾ।
ਹੂੰ। ਨਾਲੇ ਬਣਾ ਤਾ ਆਪਣਾ।
ਦਰਿਆ ਘੱਟ, ਨਾਲੇ ਜ਼ਿਆਦਾ ਬਣ ਗਏ।
ਹੂੰ। ਹੁਣ ਆਪਣਾ ਜਿਵੇਂ ਰਾਵੀ, ਉਹ ਹੈ ਹੀ ਨਾਲਾ ਹੈ, ਦਰਿਆ ਰਿਹਾ ਹੀ ਨਹੀਂ।
ਉਹ ਤੇ ਉਹ ਰਾਵੀ ਫਿਰ ਸਤਲੁਜ ਤੁਸੀਂ ਬਹਾਵਲਨਗਰ ਤੋਂ ਦੇਖ ਲਓ, ਉੱਥੋਂ ਨਾਲਾ ਬਣਿਆ ਪਿਆ।
ਹੂੰ। ਹੂੰ।
ਜਾਂ ਜਾਂ ਇੰਡੀਆ ਦੇ ਵਿੱਚ ਚੜ੍ਹਦੇ ਪੰਜਾਬ ਦੇ ਇੱਕ ਬਹੁਤ ਬੜੇ ਪਰਫੈਕਟ ਸ਼ਖਸ ਨੇ ਤੇ ਉਹਨਾਂ ਦੇ ਉਹਨਾਂ ਦਾ ਨਾਮ ਹੈ ਲੱਖਾ ਸਿਧਾਣਾ ਤੇ ਦੂਸਰੇ ਨੇ ਅਮਿਤੋਜ ਮਾਨ।
ਹੂੰ। ਸਹੀ।
ਉਹ ਇੱਕ ਕੰਪੇਨ ਚਲਾ ਰਹੇ ਨੇ, ਉਹ ਇੱਕ ਕਲੇਮ ਕਰ ਰਹੇ ਨੇ ਗੌਰਮੈਂਟ ਨੂੰ, ਉਹ ਇਹਨਾਂ ਦਾ ਧਿਆਨ ਇੱਧਰ ਕਰ ਰਹੇ ਨੇ ਕਿ ਡਾਈਂਗ ਇੰਡਸਟਰੀਆਂ ਦਾ ਜਿਹੜਾ ਪਾਣੀ ਹੈ ਜਾਂ ਡਾਈਂਗ ਇੰਡਸਟਰੀਆਂ ਜਿਹੜੀਆਂ ਬੁੱਢੇ ਸ਼ਾਹ ਬੁੱਢਾ ਦਰਿਆ ਦੇ ਵਿੱਚ ਜਿਹੜਾ ਪਾਣੀ ਸ਼ਾਮਲ ਕਰ ਰਹੀਆਂ, ਬੁੱਢਾ ਦਰਿਆ ਨੂੰ ਜਿਹੜਾ ਇਹਨਾਂ ਨੇ ਨਾਲਾ ਬਣਾ ਦਿੱਤਾ, ਤਿੰਨਾਂ ਜਗ੍ਹਾ ਤੋਂ ਅਨਫਿਲਟਰ ਸ਼ੁਦਾ ਪਾਣੀ ਡਾਲ ਕੇ ਤੇ ਸਾਰਾ ਖਰਾਬ ਕਰਤਾ ਉਹਨਾਂ ਨੇ।
ਹੂੰ। ਸਹੀ। ਸਹੀ।
ਇਹ ਹੁਣ ਲੱਖਾ ਸਿਧਾਣਾ ਤੇ ਅਮਿਤੋਜ ਮਾਨ ਇੱਕ ਕੰਪੇਨ ਕਰ ਰਹੇ ਨੇ ਤੇ ਦੋਸਤ ਕਾਫੀ ਸਾਰੇ ਰਿਕੁਐਸਟ ਕਰ ਰਹੇ ਸੀ ਕਿ ਇਸ ਵੀਡੀਓ ਨੂੰ ਦੇਖੋ ਤਾਂ ਕਿ ਚੜ੍ਹਦੇ ਪੰਜਾਬ ਦੇ ਤੇ ਲਹਿੰਦੇ ਪੰਜਾਬ ਦੇ ਲੋਕਾਂ ਨੂੰ ਪਤਾ ਲੱਗੇ ਕਿ ਪੰਜਾਬ ਬੇਸਿਕਲੀ ਪਾਣੀ ਨਾਲ ਹੀ ਹੈ।
ਸਹੀ। ਹਾਂਜੀ।
ਆਪਾਂ ਹੁਣੇ ਦੇਖਦੇ ਹਾਂ ਕਿ ਲੱਖਾ ਸਿਧਾਣਾ ਤੇ ਅਮਿਤੋਜ ਮਾਨ ਦੀ ਕੀ ਡਿਮਾਂਡ ਹੈ। ਵੀਡੀਓ ਦਾ ਆਗਾਜ਼ ਕਰਨੇ, ਇੰਟਰੋ ਥੋੜ੍ਹਾ ਲੰਬਾ ਹੋ ਗਿਆ, ਲੇਕਿਨ ਦੋਸਤੋ ਐਂਡ ਤੱਕ ਜ਼ਰੂਰ ਦੇਖਿਆ ਜੀ।
ਡਾਈਂਗ ਵਾਲੇ ਕਹਿੰਦੇ ਲੱਖਾ ਬਲੈਕਮੇਲਰ ਹੈ। ਲੱਖਾ ਬਲੈਕਮੇਲਰ ਹੈ? ਲੱਖੇ ਨੇ ਕੋਈ ਬਲੈਕਮੇਲਿੰਗ ਤੁਹਾਡੇ ਧਿਆਨ 'ਚ ਹੋਵੇ, ਕੋਈ ਕਿਸੇ ਤੋਂ ਪੈਸਾ ਮੰਗਿਆ, ਕਿਸੇ ਨੂੰ ਬਲੈਕਮੇਲ ਕਰਕੇ?
ਨਹੀਂ ਵੀਰੇ, ਬਿਲਕੁਲ ਨਹੀਂ।
ਸਾਡੇ ਇੱਕ ਵੀ ਬੰਦੇ ਨੂੰ, ਸਮੁੱਚੀ ਟੀਮ ਦੇ ਨੂੰ ਕਦੇ ਚਾਹ ਦਾ ਕੱਪ ਸਾਬਤ ਕਰ ਦੇਣ, ਅਸੀਂ ਉਹਨਾਂ ਦੀ ਜੁੱਤੀ 'ਚ ਪਾਣੀ ਪੀਵਾਂਗੇ ਤੇ ਨਹੀਂ ਅਸੀਂ ਜੁੱਤੀ 'ਚ ਪਾਣੀ ਪਿਆਵਾਂਗੇ।
ਹਾਏ ਹਾਏ,
ਆ ਜਾਓ, ਚੈਲੰਜ। ਜੱਫੀ ਪਾ ਬਾਈ ਐਂ।
ਆਹਾ,
ਐ
ਇਹ ਅਮਿਤੋਜ ਮਾਨ, ਇੱਧਰ ਲੱਖਾ ਸਿਧਾਣਾ ਹੈ ਜਾਂ ਇੱਧਰ ਅਮਿਤੋਜ ਮਾਨ।
ਅੱਜ ਅੱਜ ਇਹ ਇਹ ਯੋਧੇ ਨੇ ਮੋਰਚਾ ਇੱਥੇ ਕੱਢਤਾ। ਇੱਕ ਪਾਸੇ ਉਹ ਕਹਿੰਦੇ ਦਸ ਲੱਖ ਬੰਦਾ ਜੁੜਿਆ, ਇੱਕ ਪਾਸੇ ਇੱਥੇ ਪੰਜਾਹ ਲੱਖ, ਸੱਠ ਲੱਖ, ਸੱਤਰ ਲੱਖ, ਅੱਸੀ ਲੱਖ ਛੱਡੋ, ਤਿੰਨ ਕਰੋੜ ਬੰਦਾ ਮਰ ਰਿਹਾ, ਮਰ ਰਿਹਾ।
ਹਾਂ, ਡਿਜ਼ੀਜ਼ ਨਾਲ ਗੰ
ਹਾਂ, ਮੁਖ਼ਤਲਿਫ਼ ਕਿਸਮ ਦੀਆਂ ਬਿਮਾਰੀਆਂ।
ਤੁਸੀਂ ਇੰਡਸਟਰੀ ਦੇ ਖਿਲਾਫ ਹੋ, ਤੁਸੀਂ ਇੰਡਸਟਰੀ ਬੰਦ ਕਰਾਉਣਾ ਚਾਹੁੰਦੇ ਹੋ, ਉਹਦਾ ਆਲਟਰਨੇਟ ਕੀ ਹੈ ਤੁਹਾਡੇ ਕੋਲ?
ਬਿਮਾਰੀਆਂ।
ਮੱਕੜ ਜੀ, ਮੈਨੂੰ ਇਹ ਦੱਸੋ ਕਿ ਦੁਨੀਆ 'ਚ ਇੰਡਸਟਰੀ ਹੈ ਨਹੀਂਗੀ? ਕੱਲੀ ਸਾਡੇ ਹੀ ਆ ਇੰਡਸਟਰੀ?
ਹਾਏ ਹਾਏ,
ਤਾਂ ਸਾਰੀ ਜਗ੍ਹਾ ਤੇ ਡਾਈਂਗ ਬੰਦ ਹੋ ਗਈ। ਹੁਣ ਤਾਮਿਲਨਾਡੂ 'ਚ ਹੋ ਗਈ ਦੋ ਹਜ਼ਾਰ ਗਿਆਰਾਂ 'ਚ, ਹੁਣ ਡਰਾਈ ਵਾਲੀ ਡਾਈਂਗ ਆ ਗਈ ਹੈ।
ਹੂੰ, ਠੀਕ ਹੈ।
ਇਹੀ ਗੱਲ ਅਸੀਂ ਕਹਿ ਰਹੇ, ਪਹਿਲਾਂ ਕੀ ਹੁੰਦਾ ਸੀ ਨਾ,
ਨਹੀਂ, ਆਲਟਰਨੇਟ ਇਹ ਹੈ ਕਿ ਇਹਨੂੰ ਬੰਦ ਕਰਕੇ ਨਵੀਂ ਟੈਕਨੀਕ ਨਾਲ ਡਾਈਂਗ ਕੀਤੀ ਜਾਵੇ, ਡਰਾਈ ਡਾਈਂਗ
ਡਰਾਈ ਵਾਲੀ ਡਾਈਂਗ ਲੈ ਆਓ। ਇਹ ਸਾਡਾ ਕੰਮ ਥੋੜੀ ਹੈ ਦੱਸਣਾ, ਇਹ ਸਰਕਾਰ ਦਾ ਕੰਮ ਹੈ ਜਾਂ ਇੰਡਸਟਰੀ ਵਾਲਿਆਂ ਦਾ ਕੰਮ ਹੈ।
ਆਲਟਰਨੇਟ ਦੇਣਾ। ਹਾਂ,
ਮੈਂ ਕਿਉਂ ਦੇਵਾਂ ਆਲਟਰਨੇਟ? ਉਹ 'ਚ ਸੱਤਰ ਗੱਲਾਂ ਕੱਢਣਗੇ
ਸਹੀ ਗੱਲ।
ਕਿ ਇਹ ਸਰਕਾਰ ਦੀ ਸ਼ਹਿ ਤੇ ਹੀ ਹੋਇਆ ਸੀ, ਵਰਨਾ ਮੈਨੂੰ ਦੱਸੋ ਦੋ ਸੂਬਿਆਂ ਦੀ ਗਵਰਨਮੈਂਟ ਨੂੰ ਤੇ ਲੋਕਾਂ, ਗਵਰਨਮੈਂਟ ਨਹੀਂ, ਲੋਕਾਂ ਨੂੰ ਲਲਕਾਰ ਰਹੇ ਬੰਦੇ।
ਹੂੰ,
ਹਨਾ, ਇਹ ਤਾਂ ਕੋਈ ਕਾਨੂੰਨ ਨਹੀਂ ਨਾ। ਤੁਸੀਂ ਤੁਸੀਂ ਇਹ ਦੱਸੋ, ਜਿਹੜੀ ਇੰਡਸਟਰੀ ਆ, ਕੀ ਉਹ ਪੰਜਾਬ 'ਚ ਹੀ ਆ ਇਕੱਲੀ?
ਪੂਰੀ ਦੁਨੀਆ 'ਚ ਹੈ।
ਪੂਰੀ ਦੁਨੀਆ 'ਚ ਆ, ਭਾਰਤ ਦੇ ਹੋਰ ਸੂਬਿਆਂ 'ਚ ਆ, ਉੱਥੇ ਜ਼ਹਿਰਾਂ ਪਾਈਆਂ ਜਾਂਦੀਆਂ, ਉੱਥੋਂ ਦੇ ਦਰਿਆ ਇਹੋ ਜਿਹੇ ਗੰਦੇ ਨੇ।
ਹੂੰ ਹੂੰ ਅਸੀਂ ਥੇਮਸ ਦਾ ਜ਼ਿਕਰ ਕਰ ਰਹੇ ਸੀ, ਅਮਿਤੋਜ ਮਾਨ ਕਹਿ ਰਹੇ ਸੀ ਕਿ ਉਹ ਸਾਫ਼ ਹੈ, ਦੇਖੋ ਤੁਸੀਂ।
ਬਿਲਕੁਲ ਹਾਂ।
ਪਹਿਲਾਂ ਕੀ ਹੁੰਦਾ ਸੀ, ਦੁਨੀਆ ਦਾ ਕਚਰਾ ਹਿੰਦੁਸਤਾਨ 'ਚ ਸੁੱਟਦੇ ਸੀ, ਹੁਣ ਦੁਨੀਆ ਦਾ ਤੇ ਹਿੰਦੁਸਤਾਨ ਦਾ ਕਚਰਾ ਪੰਜਾਬ 'ਚ ਸਿੱਟ ਰਹੇ ਨੇ।
ਹੂੰ
ਉਹ
ਹੂੰ।
ਪਾਣੀਆਂ ਖਾਤਰ ਅੱਜ ਮੋਰਚਾ ਲਾਇਆ ਗਿਆ ਸੀ, ਸਰਕਾਰ ਨੇ ਗੱਲਬਾਤ ਕੀਤੀ ਹੈ ਤਾਂ ਡਾਇਲੋਗ ਜਦੋਂ ਹੁੰਦਾ ਤਾਂ ਹੱਲ ਨਿਕਲਦੇ ਹੈ। ਅਮਿਤੋਜ ਮਾਨ, Lakha Sidana ਬਹੁਤ ਲੇਟ ਪਹੁੰਚੇ, ਅੱਜ ਡਿਟੇਨ ਕਰ ਲਏ ਗਏ ਸੀ। ਅਮਿਤੋਜ ਮਾਨ ਲੀਡ ਕਰਦੇ ਰਹੇ, ਅੱਜ ਸਾਰਾ ਦਿਨ ਜਾਬਤੇ 'ਚ ਰਹੇ। ਔਰ ਜਿਹੜਾ ਇੱਕ ਇਹ ਖਦਸ਼ਾ ਸਵੇਰ ਤੋਂ ਬਹੁਤ ਕਿਹਾ ਜਾ ਰਿਹਾ ਸੀ ਵਾਇਲੈਂਸ ਨਾ ਹੋ ਜੇ, ਸਰਕਾਰ ਰਿਪਰੈਸ਼ਨ ਨਾ ਕਰੇ, ਤਾਂ ਬਹੁਤ ਹੱਦ ਤੱਕ ਬਚਤ ਰਹੀ, ਪਰ ਕੁਝ ਗੁੱਸੇ ਗਿਲੇ ਇਹਨਾਂ ਨੂੰ ਸੀਗੇ ਜਿਸ ਤਰ੍ਹਾਂ ਟਰੀਟ ਹੋਇਆ। ਮੋਰ ਇੰਪੋਰਟੈਂਟਲੀ ਜਿਹੜਾ ਵੱਡਾ ਮਸਲਾ ਹੈ ਕਿ ਆਖਰ ਪਾਣੀਆਂ ਦੀ ਲੜਾਈ ਤੇ ਕੀ ਨੈਗੋਸ਼ੀਏਸ਼ਨ ਹੋਈ ਹੈ। ਅਮਿਤੋਜ ਮਾਨ ਸਾਡੇ ਨਾਲ ਨੇ। ਸਰਕਾਰ ਨਾਲ ਕੀ ਨੈਗੋਸ਼ੀਏਸ਼ਨ ਹੋਈ ਹੈ, ਕੀ ਕਹਿ ਰਹੇ ਹੈ?
ਮੱਕੜ ਸਾਹਿਬ, ਜਿਹੜੇ ਤਿੰਨ ਸੈਂਟਰ ਸੀਗੇ ਨਾ, ਇੱਕ ਫੋਕਲ ਪੁਆਇੰਟ ਵਾਲਾ, ਇੱਕ ਤਾਜਪੁਰ ਰੋਡ ਵਾਲਾ, ਇੱਕ ਬਹਾਦਰ ਕੇ ਵਾਲਾ, ਇਹਨਾਂ ਤਿੰਨਾਂ ਨੂੰ ਅਸੀਂ ਕਹਿ ਰਹੇ ਸੀ ਬੰਦ ਕਰੋ, ਇਹਨਾਂ ਤੇ ਕੋਈ ਮਤਲਬ ਇਹ ਗੈਰ ਕਾਨੂੰਨੀ ਨੇ।
ਹੂੰ
ਕੋਈ ਇੰਡਸਟਰੀਆਂ ਨੇ।
ਸਰਕਾਰ ਨੇ ਇਹ ਗੱਲ ਮੰਨੀ, ਬਟ ਉਹਨਾਂ ਦੇ ਸਾਨੂੰ ਇੱਕ ਕੁਛ ਕੁ ਵੈਰੀਫਿਕੇਸ਼ਨ, ਕਿਉਂਕਿ ਇੰਟਰਪ੍ਰੀਟੇਸ਼ਨ ਗਲਤ ਲੈ ਰਹੇ ਆ ਉਹ ਬਹੁਤ ਸਾਰੇ ਲੋਕ ਕਿ ਇਹਨਾਂ ਨੂੰ ਸਟੇ ਮਿਲ ਗਿਆ। ਅਸੀਂ ਕਹਿ ਰਹੇ ਹਾਂ ਸਟੇ ਨਹੀਂ ਮਿਲਿਆਗਾ। ਉਹਦੇ ਲਈ ਉਹ ਉਹਦਾ ਕਾਨੂੰਨੀ ਰਾਏ ਲੈਣ ਲਈ ਉਹਨਾਂ ਨੇ ਸੱਤ ਤੋਂ ਸੱਤ ਦਿਨ ਮੰਗੇ ਨੇ। ਉਹ ਦੋਵਾਂ ਦੇ ਬਹਾਦਰ ਕੇ ਵਾਲੇ ਦਾ ਅਸੀਂ ਕਿਹਾ ਕਿ ਦੇਖੋ, ਅਸੀਂ ਤੁਹਾਨੂੰ ਸੱਤ ਦਿਨ ਦਿੱਤੇ, ਤੁਸੀਂ ਕਮਿਟ ਕੀਤਾ, ਹੁਣ ਇੱਕ ਗੱਲ ਸਾਡੀ ਮੰਨੋ ਕਿ ਬਹਾਦਰ ਕੇ ਵਾਲਾ ਦੋ ਦਿਨਾਂ ਬਾਅਦ ਬੰਦ ਹੋਊਗਾ, ਤੇ ਇਹਦੀ ਵੀ ਕਾਨੂੰਨੀ ਰਾਏ ਲੈ ਲਓ, ਸੱਤਾਂ ਦਿਨਾਂ ਬਾਅਦ ਡਿਸਾਈਡ ਕਰ ਲਾਂਗੇ।
ਜੀ ਜਿਹੜਾ ਇੱਕ ਦੋ ਤਿੰਨ ਦਿਨ ਪਹਿਲਾਂ ਪ੍ਰੈਸ ਕਾਨਫਰੰਸ ਕੀਤੀ ਡਾਈਂਗ ਇੰਡਸਟਰੀ ਨੇ, ਉਹਦੇ ਨਾਲ ਇਹ ਮੈਸੇਜ ਗਿਆ ਕਿ ਸ਼ਾਇਦ ਤੁਸੀਂ ਇੰਡਸਟਰੀ ਦੇ ਖਿਲਾਫ ਹੋ, ਤੁਸੀਂ ਇੰਡਸਟਰੀ ਬੰਦ ਕਰਾਉਣਾ ਚਾਹੁੰਦੇ ਹੋ। ਉਹਦਾ ਆਲਟਰਨੇਟ ਕੀ ਹੈ ਤੁਹਾਡੇ ਕੋਲ?
ਮੱਕੜ ਜੀ, ਮੈਨੂੰ ਇਹ ਦੱਸੋ ਕਿ ਦੁਨੀਆ 'ਚ ਇੰਡਸਟਰੀ ਹੈ ਨਹੀਂਗੀ, ਕੱਲੀ ਸਾਡੇ ਹੀ ਆ ਇੰਡਸਟਰੀ?
ਹੂੰ ਮੈਂਚੈਸਟਰ ਐਡਾ ਵੱਡਾ ਨਾਮ ਹੈ ਔਰ ਉੱਥੇ ਤਾਂ ਮੇਰੇ ਖਿਆਲ ਅਸੀਂ ਥੇਮਸ ਦਾ, ਲੰਡਨ ਦਾ ਜ਼ਿਕਰ ਕਰਦੇ ਹਾਂ।
ਹੁਣ ਉਹ ਕਿੰਨਾ ਗੰਦਾ ਸੀ ਥੇਮਸ, ਅੱਜ ਸਾਫ਼ ਹੋ ਗਿਆ ਨਾ।
ਹੂੰ ਸਾਫ਼ ਹੈ।
ਹਾਏ,
ਐਂ ਹੀ ਉੱਥੋਂ ਦਾ ਸਿਆਣ ਹੈ ਪੈਰਿਸ ਵਾਲਾ। ਕੀ ਹੈ ਕਿ ਲੋਕਾਂ ਨੇ ਇਹ ਗੱਲ ਸਮਝੀ ਕਿ ਜਿਹੜਾ ਡਾਈਂਗ ਦਾ ਪਾਣੀ ਹੈ, ਇਹ ਕਲੀਨ ਨਹੀਂ ਹੋ ਸਕਦਾ, ਤਾਂ ਸਾਰੀ ਜਗ੍ਹਾ ਤੇ ਡਾਈਂਗ ਬੰਦ ਹੋ ਗਈ। ਹੁਣ ਤਾਮਿਲਨਾਡੂ 'ਚ ਹੋ ਗਈ ਦੋ ਹਜ਼ਾਰ ਗਿਆਰਾਂ 'ਚ, ਹੁਣ ਡਰਾਈ ਵਾਲੀ ਡਾਈਂਗ ਆ ਗਈ ਹੈ।
ਹੂੰ ਠੀਕ ਹੈ।
ਇਹੀ ਗੱਲ ਅਸੀਂ ਕਹਿ ਰਹੇ, ਪਹਿਲਾਂ ਕੀ ਹੁੰਦਾ ਸੀ ਨਾ,
ਨਹੀਂ, ਆਲਟਰਨੇਟ ਇਹ ਹੈ ਕਿ ਇਹਨੂੰ ਬੰਦ ਕਰਕੇ ਨਵੀਂ ਟੈਕਨੀਕ ਨਾਲ ਡਾਈਂਗ ਕੀਤੀ ਜਾਵੇ,
ਤਾਮਿਲਨਾਡੂ ਵੀ ਇੰਡੀਆ 'ਚ ਹੀ ਨਾ।
ਡਰਾਈ ਵਾਲੀ ਡਾਈਂਗ ਲੈ ਆਓ, ਜਾਂ ਫਿਰ ਉਹਦਾ ਤੁਸੀਂ ਬਾਇਓ ਪ੍ਰੋਡਕਟ ਬਣਾਓ, ਕੋਈ ਵੀ ਪਾਣੀ ਨੂੰ ਉੱਥੇ ਯੂਜ਼ ਕਰੋ, ਕੰਸਟਰਕਸ਼ਨ ਲਈ ਯੂਜ਼ ਕਰੋ, ਬਟ ਇਹ ਜ਼ਿੰਮੇਵਾਰੀ ਫੈਕਟਰੀਆਂ ਦੀ ਹੋਵੇ, ਨਾ ਕਿ ਕਿਸੇ ਹੋਰ ਦੀ।
ਡਰਾਈ ਡਾਈਂਗ ਕਰੋ। ਹੂੰ
ਇਹ ਕੀ ਹੈ, ਅਸਲ 'ਚ ਸਭ ਤੋਂ ਬੈਸਟ ਇਲਾਜ ਕੀ ਹੈ ਕਿ ਡਰਾਈ ਲੈ ਕੇ ਆਓ।
ਹੂੰ
ਇਹ ਕੀ ਗੱਲ ਹੈ, ਬਹੁਤ ਸਾਰੀਆਂ ਗੱਲਾਂ ਹੁੰਦੀਆਂ।
ਡਰਾਈ ਚ ਮਤਲਬ
ਔਰ ਸੈਕੰਡ ਮੱਕੜ ਜੀ, ਮੈਂ ਤੁਹਾਨੂੰ ਇੱਕ ਗੱਲ ਲਾਣਾ ਹੈ, ਇਹ ਸਾਡਾ ਕੰਮ ਥੋੜੀ ਹੈ ਦੱਸਣਾ,
ਉਹ ਖੁਸ਼ਕ ਡਾਇੰਗ।
ਆਲਟਰਨੇਟ ਦੇਣਾ।
ਇਹ ਸਰਕਾਰ ਦਾ ਕੰਮ ਹੈ ਜਾਂ ਇੰਡਸਟਰੀ ਵਾਲਿਆਂ ਦਾ ਕੰਮ ਹੈ।
ਹਾਂ
ਮੈਂ ਕਿਉਂ ਦੇਵਾਂ ਆਲਟਰਨੇਟ? ਉਹ ਚ ਸੱਤਰ ਗੱਲਾਂ ਕੱਢਣਗੇ।
ਹੂੰ ਪਰ ਜਿਵੇਂ ਅੱਜ ਉਹਨਾਂ ਨੇ ਪੈਰਲਲ ਬੰਦੇ ਬਿਠਾਤੇ, ਇਹ ਇੱਕ ਮੈਸੇਜ ਆਇਆ ਕਿ ਇਹ ਸਰਕਾਰ ਨੇ ਹੀ ਕੀਤਾ ਔਰ ਇੱਥੋਂ ਵੀ ਕਿਹਾ ਗਿਆ ਤੁਹਾਡੇ ਵੱਲੋਂ।
ਇਹ ਕੀਤਾ ਵੀ ਸਰਕਾਰ ਨੇ ਸੀ। ਮੈਨੂੰ ਦੱਸੋ, ਉਹਨਾਂ ਦੇ ਡਰੋਨ ਚੱਲ ਰਿਹਾ ਉੱਤੇ, ਡਰੋਨ ਦੇ ਨਾਲ ਨਾਲ ਲੱਖੇ ਆ ਜਾ, ਉਰੇ ਆ ਜਾ।
Lakha Sidana ਵੀ ਆ ਗਏ ਨੇ, Lakha Sidana ਨਾਲ ਹੀ ਨੇ।
ਹੂੰ ਲੱਖਾ Lakha ਸਿਧਾਣਾ,
ਲੱਖੇ ਜੀ,
ਯਾਰ ਇੱਕ ਮਿੰਟ, ਇੱਕ ਮਿੰਟ, ਗੱਲ ਕਰ ਲਈਏ, ਗੱਲ ਕਰ ਲਈਏ, ਗੱਲ ਕਰ ਲਈਏ।
ਆਪਾਂ ਇਹਨਾਂ ਨੂੰ ਪਹਿਲੀ ਵਾਰੀ ਦੇਖ ਰਹੇ ਹਾਂ ਸਕਰੀਨ ਤੇ, ਲੇਕਿਨ ਕਹਿੰਦੇ ਨੇ ਬਹੁਤ ਜ਼ਿਆਦਾ ਮਸ਼ਹੂਰ ਨੇ
ਹੂੰ
ਚਲੋ ਮੈਂ ਬੋਲ ਦਿੰਦਾ।
ਜੀ ਜੀ,
ਤਾਂ
ਪੰਜਾਬੀਅਤ ਦੇ ਨਾਮ ਤੇ।
Lakha Sidana ਵੀ ਨਾਲ ਜੁੜੇ ਨੇ, ਦੋਵਾਂ ਨਾਲ ਗੱਲਬਾਤ ਕਰਾਂਗੇ। ਅਮਿਤੋਜ ਮਾਨ, ਤੁਸੀਂ ਗੱਲ ਪੂਰੀ ਕਰੋ ਕਿ ਆਲਟਰਨੇਟ ਤੁਸੀਂ ਕਹਿ ਰਹੇ ਹੋ, ਅਸੀਂ ਕਿਉਂ ਦਈਏ?
ਅਸੀਂ ਕਹਿ ਰਹੇ ਹਾਂ ਜਿਹੜਾ ਤੂੰ ਪੁੱਛਿਆ ਉਹਨਾਂ ਦਾ, ਤੁਸੀਂ ਮੱਕੜ ਜੀ, ਮੱਕੜ ਜੀ ਜੋ ਤੁਸੀਂ ਪੁੱਛਿਆ ਹੈ ਕਿ ਇਹ ਸਰਕਾਰ ਦੀ ਸ਼ਹਿ ਤੇ ਹੀ ਹੋਇਆ ਸੀ, ਵਰਨਾ ਮੈਨੂੰ ਦੱਸੋ ਦੋ ਸੂਬਿਆਂ ਦੀ ਗਵਰਨਮੈਂਟ ਨੂੰ ਤੇ ਲੋਕਾਂ, ਗਵਰਨਮੈਂਟ ਨਹੀਂ ਲੋਕਾਂ ਨੂੰ ਲਲਕਾਰ ਰਹੇ ਬੰਦੇ।
ਬਾਈ ਦੋ ਮਿੰਟ ਪਲੀਜ਼। ਹੂੰ ਹੂੰ
ਔਰ ਇੱਕ ਹੋਰ ਗੱਲ ਦੱਸਦਾ ਤੁਹਾਨੂੰ, ਅੱਜ ਦਸ ਵਜੇ ਉਹਨਾਂ ਨੂੰ ਵੱਡੇ ਵੱਡੇ ਕੈਂਟਰਾਂ 'ਚ ਬਿਠਾ ਕੇ ਲਿਖ ਕੇ ਉਹਨਾਂ ਤੇ ਕਿ ਇਹ ਫਲਾਨੀ ਫੈਕਟਰੀ ਦੇ ਨੇ, ਇਹ ਫਲਾਨੀ ਇੰਡਸਟਰੀ ਦੇ ਨੇ, ਇਹ ਕੰਮ ਕਰਨ ਲਈ ਲਿਆਂਦੇ ਔਰ ਕੰਮ ਕਰਨ ਲਈ ਨਵੇਂ ਕੱਪੜੇ ਪਾਏ ਗਏ, ਸਟੇਜ ਲਾਈ ਗਈ, ਕਾਰਪਟ ਵਿਛਾਏ ਗਏ, ਲਾਈਟਾਂ ਲਾਈਆਂ ਗਈਆਂ, ਰਾਤ ਨੂੰ ਵੀ ਪੂੜੀਆਂ ਛੋਲੇ ਖਵਾਏ ਗਏ, ਡਰੋਨ ਉੱਤੇ ਰਾਖੀ ਕਰ ਰਿਹਾ ਔਰ ਸੌ ਡੇਢ ਸੌ ਪੁਲਿਸ ਵਾਲਾ ਠੱਲਿਆ।
ਹੂੰ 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 ਹੂੰ
ਇਹ ਕੀ ਸੀਗਾ? ਇਹ ਪੁਲਿਸ ਦੀ ਹਿਫਾਜ਼ਤ ਸੀ।
ਮਤਲਬ ਕਿ ਡਾਈਂਗ ਇੰਡਸਟਰੀ ਨੂੰ ਪ੍ਰੋਟੈਕਸ਼ਨ ਦਿੱਤੀ ਜਾ ਰਹੀ ਹੈ।
ਅੱਜ ਜੋ ਜੋਸ਼ ਵਿਖਾਇਆ ਲੋਕਾਂ ਨੇ, ਇਹਨਾਂ ਤੋਂ ਉਹਨੂੰ ਪੈਰ ਸਟੈਪ ਕਰਨਾ ਪਿਆ ਸੀ। ਕਿਹਾ ਇਹਨਾਂ ਨੂੰ ਇੱਥੇ ਕਿ ਉਹਨਾਂ ਨੂੰ ਭਜਾਓ ਪਹਿਲਾਂ ਤਾਂ ਉੱਥੋਂ।
ਹੂੰ ਪਰ ਲੌਜੀਕਲ ਗੱਲ ਨਹੀਂ ਆਈ। ਉਹਨਾਂ ਨੇ ਵੀ ਲੱਖੇ ਤੇ ਏਡਾ ਵੱਡਾ ਇਲਜ਼ਾਮ, ਬਾਈ ਡਾਈਂਗ ਵਾਲੇ ਕਹਿੰਦੇ ਲੱਖਾ ਬਲੈਕਮੇਲਰ ਹੈ। ਲੱਖਾ ਬਲੈਕਮੇਲਰ ਹੈ?
ਨਹੀਂ ਨਹੀਂ, ਲੱਖਾਂ ਬਲੈਕਮੇਲ
ਲੱਖੇ ਨੇ ਕੋਈ ਬਲੈਕਮੇਲਿੰਗ ਤੁਹਾਡੇ ਧਿਆਨ 'ਚ ਹੋਵੇ, ਕੋਈ ਕਿਸੇ ਤੋਂ ਪੈਸਾ ਮੰਗਿਆ ਕਿਸੇ ਨੂੰ ਬਲੈਕਮੇਲ ਕਰਕੇ?
ਨਹੀਂ ਵੀਰੇ, ਬਿਲਕੁਲ ਨਹੀਂ, ਬਿਲਕੁਲ ਨਹੀਂ।
ਬਲੈਕਮੇਲ ਕੀਤਾ ਹੁੰਦਾ ਵੀਰੇ, ਅੱਜ ਤੱਕ ਉਹ ਸਾਹਮਣੇ ਆ ਜਾਂਦੀਆਂ ਚੀਜ਼ਾਂ, ਇਹ ਚੀਜ਼ਾਂ ਲੁਕੀਆਂ ਨਹੀਂ ਰਹਿੰਦੀਆਂ, ਉਹ ਹੱਡਾਂ ਚੋਂ ਕੱਢ ਲੈਂਦੇ ਨੇ ਉਹ।
ਹਾਂ, ਮੈਂ ਮੈਂ ਇਹ ਕਹਿ ਰਿਹਾ ਕਿ ਲੌਜੀਕਲ ਗੱਲ ਉਧਰੋਂ ਨਹੀਂ ਆਈ, ਤੁਸੀਂ ਲੌਜੀਕਲ ਕਹਿ ਰਹੇ ਜੀ।
ਮੈਂ ਮੈਂ ਇਹ ਕਹਿਣਾ ਵੀ ਉਹ ਕਹਿੰਦੇ ਬਲੈਕਮੇਲਰ ਆ ਲੱਖਾ ਨਾ।
ਹਾਂ ਬਾਈ ਪਲੀਜ਼ ਥੋੜਾ ਪਿੱਛੇ ਹੋ।
ਮੈਂ ਕਹਿੰਦਾ ਮੈਂ ਸਾਨੂੰ ਸਾਨੂੰ ਅਸੀਂ ਸਾਡੀ ਸਾਰੀ ਟੀਮ ਖੜੀ ਆ, ਕਾਲੇ ਪਾਣੀ ਮੋਰਚੇ ਦੀ ਟੀਮ, ਬਾਈ ਅਮਿਤੋਜ ਖੜਾ, ਖਹਿਰਾ ਜੀ ਆ, ਡਾਕਟਰ ਬੈਂਸ ਆ, ਲੁੰਬਾ ਜੀ ਆ, ਆਪਣਾ ਜਿੰਨੇ ਵੀ ਸਾਡੀ ਟੀਮ ਦੇ ਮੈਂਬਰ ਨੇ, ਗੁਰਪ੍ਰੀਤ ਚੰਦਬਾਜਾ ਜੀ ਆ, ਜਸਕੀਰਤ ਜੀ ਆ। ਸਾਡੇ ਇੱਕ ਵੀ ਬੰਦੇ ਨੂੰ, ਸਮੁੱਚੀ ਟੀਮ ਦੇ ਨੂੰ ਕਦੇ ਚਾਹ ਦਾ ਕੱਪ ਸਾਬਤ ਕਰ ਦੇਣਾ, ਅਸੀਂ ਉਹਨਾਂ ਦੀ ਜੁੱਤੀ 'ਚ ਪਾਣੀ ਪੀਵਾਂਗੇ ਤੇ ਨਹੀਂ ਅਸੀਂ ਜੁੱਤੀ 'ਚ ਪਾਣੀ ਪਿਆਵਾਂਗੇ।
ਹੂੰ
ਆ ਜਾਓ, ਚੈਲੰਜ ਆ। ਸੋ ਮੈਂ ਪਿਛਲੇ ਵਾਰੀ ਥੋੜ੍ਹੇ ਜਿਹੇ ਸ਼ਬਦ ਇਹੋ ਜਿਹੇ ਬੋਲ ਗਿਆ ਸੀਗਾ, ਪਤਾ ਨਹੀਂ ਲੱਗਦਾ ਕਈ ਵਾਰੀ।
ਕੋਈ ਗੱਲ ਨਹੀਂ।
ਉਹ ਮੈਨੂੰ ਕਹਿ ਦਿੰਦੇ ਆ, ਕਹਿੰਦੇ ਯਾਰ ਵੀ ਨਾਲ ਦੀ ਫੋਨ ਫਾਨ ਕਰਕੇ ਬਾਈ ਇਹੋ ਜਿਹੀ ਭਾਸ਼ਾ ਨਾ ਬੋਲਿਆ ਕਰ। ਮੈਂ ਜਜ਼ਬਾਤੀ ਜੇ ਬੰਦਿਆਂ ਨਿਕਲ ਜਾਂਦੀ ਆ।
ਜਿਹੜਾ ਜਿਹੜਾ ਨੈਰੇਟਿਵ ਉਹ ਦੇ ਰਹੇ ਆ ਕਿ ਇਹ ਇੰਡਸਟਰੀ ਬੰਦ ਕਰਾਉਣਾ ਚਾਹੁੰਦੇ ਤੇ ਦਸ ਲੱਖ ਬੰਦਾ ਉਹਨਾਂ ਨੇ ਕਿਹਾ ਡਾਇਰੈਕਟਲੀ ਇਨਡਾਇਰੈਕਟਲੀ ਜੁੜਿਆ, ਉਹ ਕਿੱਥੇ ਜਾਊਗਾ ਉਹ ਕਹਿੰਦੇ।
ਦੇਖੋ ਬਾਈ ਜੀ, ਇੱਕ ਪਾਸੇ ਉਹ ਕਹਿੰਦੇ ਦਸ ਲੱਖ ਬੰਦਾ ਜੁੜਿਆ, ਇੱਕ ਪਾਸੇ ਇੱਥੇ ਪੰਜਾਹ ਲੱਖ, ਸੱਠ ਲੱਖ, ਸੱਤਰ ਲੱਖ, ਅੱਸੀ ਲੱਖ ਛੱਡੋ, ਤਿੰਨ ਕਰੋੜ ਬੰਦਾ ਮਰ ਰਿਹਾ,
ਹਾਂ,
ਹੂੰ
ਮਰ ਰਿਹਾ।
ਓਏ ਹੋਏ,
ਇਹ ਕਿਹੜਾ, ਇਹ ਕਿੱਥੋਂ ਦਾ ਕਾਨੂੰਨ ਕਹਿੰਦਾ, ਇਹ ਕਿਹੜਾ ਸੰਵਿਧਾਨ ਕਹਿੰਦਾ, ਇਹ ਕਿਹੜੀ ਦੁਨੀਆ ਦੀ ਕੁਦਰਤ ਕਹਿੰਦੀ ਹੈ ਵੀ ਤੁਸੀਂ ਪੈਸਾ ਕਮਾਉਣ ਲਈ ਜ਼ਹਿਰ ਦੇ ਕੇ ਲੋਕਾਂ ਨੂੰ ਮਾਰ ਦਿਓ?
ਸਹੀ ਗੱਲ।
ਹਨਾ, ਇਹ ਤਾਂ ਕੋਈ ਕਾਨੂੰਨ ਨਹੀਂ ਨਾ। ਤੁਸੀਂ ਤੁਸੀਂ ਇਹ ਦੱਸੋ, ਜਿਹੜੀ ਇੰਡਸਟਰੀ ਆ, ਕੀ ਉਹ ਪੰਜਾਬ 'ਚ ਹੀ ਆ ਇਕੱਲੀ?
ਪੂਰੀ ਦੁਨੀਆ 'ਚ ਹੈ।
ਪੂਰੀ ਦੁਨੀਆ 'ਚ ਆ, ਭਾਰਤ ਦੇ ਹੋਰ ਸੂਬਿਆਂ 'ਚ ਆ, ਉੱਥੇ ਜ਼ਹਿਰਾਂ ਪਾਈਆਂ ਜਾਂਦੀਆਂ, ਉੱਥੋਂ ਦੇ ਦਰਿਆ ਇਹੋ ਜਿਹੇ ਗੰਦੇ ਨੇ।
ਹੂੰ ਹੂੰ ਅਸੀਂ ਥੇਮਸ ਦਾ ਜ਼ਿਕਰ ਕਰ ਰਹੇ ਸੀ, ਅਮਿਤੋਜ ਮਾਨ ਕਹਿ ਰਹੇ ਸੀ ਕਿ ਉਹ ਸਾਫ਼ ਹੈ, ਦੇਖੋ ਤੁਸੀਂ, ਔਰ ਜਿੰਨੀ ਇੰਡਸਟਰੀ ਉੱਥੇ ਹੈ ਕਿਤੇ ਇੰਡਸਟਰੀ ਹੈ ਹੀ ਨਹੀਂ।
ਬਿਲਕੁਲ ਹਾਂ।
ਪਤਾ ਕੀ ਹੈ ਮੱਕੜ ਜੀ, ਜਿਵੇਂ ਲੱਖੇ ਨੇ ਕਿਹਾ, ਜ਼ਿੰਦਗੀ ਦਾ ਆਲਟਰਨੇਟਿਵ ਹੈ, ਪਾਣੀ ਦਾ ਹੈ। ਜਿਹੜੀ ਚੀਜ਼ ਬਣਾ ਨਹੀਂ ਸਕਦੇ ਉਹਨੂੰ ਗੰਦੀ ਕਿਵੇਂ ਕਰਦੇ ਹੋ? ਔਰ ਸੈਕੰਡ, ਪਹਿਲੀ ਗੱਲ ਤਾਂ ਦਸ ਲੱਖ ਦੀ ਗਿਣਤੀ ਨਹੀਂ, ਇਹ ਲੱਖ ਦੀ ਗਿਣਤੀ ਹੈ।
ਠੀਕ ਹੈ।
ਉਸ ਤੋਂ ਵੀ ਅਗਲੀ ਗੱਲ ਕਿ ਇਹ ਫੈਕਟਰੀਆਂ ਡਾਈਂਗ ਵਾਲੀਆਂ ਪੈ, ਅਸੀਂ ਤਾਂ ਨੇ ਚਲਾਓ ਡਾਈਂਗ, ਪਰ ਡਰਾਈ ਵਾਲੀ ਲੈ ਕੇ ਆਓ, ਜ਼ੀਐਲਡੀ ਕਰੋ।
ਹੂੰ ਇਹ ਆਲਟਰਨੇਟ ਹੈ।
ਮੈਂ ਕਿਹਾ ਇਹ ਦੁਨੀਆ ਨੇ ਵਰਤ ਲਿਆ, ਇਹ ਵਰਲਡ 'ਚ ਹੋ ਗਿਆ,
ਠੀਕ ਹੈ। ਹੂੰ
ਸਹੀ ਗੱਲ ਹੈ, ਸਹੀ ਗੱਲ ਹੈ,
ਤਾਮਿਲਨਾਡੂ 'ਚ ਹੋ ਗਿਆ, ਬਾਕੀ ਦੇਸ਼ 'ਚ ਹੋ ਗਿਆ। ਪਹਿਲਾਂ ਕੀ ਹੁੰਦਾ ਸੀ, ਦੁਨੀਆ ਦਾ ਕਚਰਾ ਹਿੰਦੁਸਤਾਨ 'ਚ ਸੁੱਟਦੇ ਸੀ,
ਸਹੀ ਗੱਲ ਹੈ।
ਹੂੰ
ਹੁਣ ਦੁਨੀਆ ਦਾ ਤੇ ਹਿੰਦੁਸਤਾਨ ਦਾ ਕਚਰਾ ਪੰਜਾਬ 'ਚ ਸਿੱਟ ਰਹੇ ਨੇ।
ਹਾਂ, ਸਾਰਾ ਕੁਛ ਹੀ ਯਾਨੀ ਕਿ ਪੰਜਾਬ ਨੂੰ ਹੀ ਗੰਦਾ ਕਰ ਰਹੇ ਨੇ।
ਇਹ ਸਭ ਬਕਵਾਸ ਆ। ਹੌਜਰੀ ਦੇ ਵਿੱਚ ਕਿੰਨੇ ਬੰਦੇ ਬੇਰੁਜ਼ਗਾਰ ਹੋ ਗਏ ਨੇ, ਕਿੰਨੀਆਂ ਹੋਰ ਇੰਡਸਟਰੀਆਂ ਨੇ।
ਕਿਉਂਕਿ ਪਾਣੀ ਦੀ ਜ਼ਰੂਰਤ ਵੀ ਤੇ ਪੰਜਾਬ ਨੂੰ ਜ਼ਿਆਦਾ।
ਮੈਂ ਤੁਹਾਨੂੰ ਕਹਾਂ, ਇਹ ਸਿਰਫ ਬਹਾਨਾ ਹੈ ਕਿ ਅੱਜ ਕਿੰਨੀਆਂ ਫੈਕਟਰੀਆਂ ਰਿਵਰਸ ਬੋਰ ਕਰਕੇ ਥੱਲੇ ਪਾਣੀ ਪਾ ਰਹੀਆਂ ਨੇ। ਸਾਡੀ ਜ਼ਮੀਨ, ਮੈਨੂੰ ਇਹ ਆਂਦੇ ਨਾ ਇਕਨੋਮੀ ਹੈ, ਜਿਹੜੇ ਬਿਮਾਰ ਹੁੰਦੇ ਨੇ ਲੋਕ, ਦਵਾਈਆਂ ਤੇ ਪੈਸੇ ਲੱਗਦੇ ਨੇ, ਸਾਡੀਆਂ ਟ੍ਰੇਨਾਂ ਬੀਕਾਨੇਰ ਜਾਂਦੀਆਂ ਨੇ, ਉਹ ਕਿੱਧਰ ਜਾਂਦੀ ਹੈ ਇਕਨੋਮੀ, ਕਿੱਧਰ ਜਾਂਦੀ ਹੈ ਸਾਡੀ ਪੈਸੇ?
ਬਿਲਕੁਲ। ਹੂੰ ਹੂੰ
ਕਿੰਨੇ ਹਜ਼ਾਰ ਕਰੋੜ ਬੰਦਾ ਚਲਿਆ ਗਿਆ ਬਾਹਰ, ਸਾਡਾ ਸਟੂਡੈਂਟ ਕਿੰਨੇ ਪੈਸੇ ਚਲੇ ਗਏ, ਕਿਉਂ ਜਾ ਰਹੇ ਨੇ?
ਹੂੰ
ਇਹ ਵੀ ਵਨ ਆਫ the reason ਹੈ ਕਿ ਅੱਜ ਸਾਡਾ ਪੰਜਾਬ ਦਾ ਪਾਣੀ ਨਾ ਪੀ ਸਕਦੇ ਹੋ, ਨਾ ਨਹਾ ਸਕਦੇ ਹੋ। ਰਾਜ ਸਭਾ 'ਚ ਰਿਪੋਰਟ ਪੇਸ਼ ਹੋਈ ਹੈ।
ਤੁਸੀਂ ਤੁਸੀਂ ਇਹ ਕਹਿ ਰਹੇ ਸੀ ਇਹ ਦੁੱਖ ਹੈ ਕਿ ਜਿੱਥੇ ਨੇੜੇ ਤੇੜੇ ਦੇ ਪਿੰਡਾਂ ਦੇ ਲੋਕ ਹੈ ਉਹ ਨਹੀਂ ਬੌੜੇ, ਬਹੁਤ ਦੂਰੋਂ ਰਾਜਸਥਾਨ ਹਰਿਆਣੇ ਤੋਂ ਆ ਗਏ, ਇਹ ਹਲੂਣਾ ਕਿਉਂ ਨਹੀਂ ਵੱਜਿਆ?
ਅਸੀਂ ਨਾ ਬਾਈ ਬਾਈ ਅਮਿਤੋਜ, ਮੈਂ, ਸਾਡੀ ਸਾਰੀ ਟੀਮ, ਅਸੀਂ ਲਗਾਤਾਰ ਪੰਜਾਂ ਛੇ ਮਹੀਨਿਆਂ ਤੋਂ ਬੀਕਾਨੇਰ ਤੋਂ ਸ਼ੁਰੂ ਹੋ ਕੇ, ਗੰਗਾ ਨਗਰ ਤੋਂ ਸ਼ੁਰੂ ਹੋ ਕੇ, ਉਧਰ ਫਾਜ਼ਿਲਕਾ ਅਬੋਹਰ ਤੋਂ ਹੁੰਦੇ ਹੋਏ ਫਰੀਦਕੋਟ, ਮੁਕਤਸਰ, ਫਿਰੋਜ਼ਪੁਰ, ਮੋਗਾ, ਲੁਧਿਆਣੇ ਦੇ ਵੀ ਆਹ ਸਾਰੇ ਪਿੰਡ ਨਾਲ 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 ਅਸੀਂ ਸਾਰਿਆਂ 'ਚ ਗਏ।
ਹੂੰ
ਬਹੁਤ ਵੱਡੇ ਵੱਡੇ ਇਕੱਠ ਸੱਥਾਂ 'ਚ ਲੋਕਾਂ ਦੇ। ਅੱਜ ਕਿਹੜੀ ਗੱਲ ਤੋਂ ਨਹੀਂ ਆਏ? ਜੇ ਮੈਂ ਕਹਿੰਦਾ ਅੱਜ ਰਾਜਸਥਾਨ ਤੋਂ ਲੋਕ ਆ ਗਏ ਚੱਲ ਕੇ, ਅੱਜ ਹਰਿਆਣੇ ਤੋਂ ਆ ਗਏ, ਅੱਜ ਪੰਜਾਬ ਦੇ ਉਹ ਬਠਿੰਡੇ ਵਰਗੇ ਜ਼ਿਲ੍ਹਿਆਂ ਤੋਂ ਚੱਲ ਕੇ ਆ ਗਏ, ਮਾਨਸਾ ਤੋਂ ਚੱਲ ਕੇ ਆ ਗਏ, ਸਾਡੇ ਇੱਥੇ
ਹੂੰ ਹਰਿਆਣੇ ਤੋਂ ਆਏ, ਤੁਸੀਂ ਕਿਹਾ ਮਹਾਜਨ ਵੀਰ ਵੀ ਆਏ, ਹਿੰਦੂ ਵੀਰ ਵੀ ਆਏ।
ਆਏ ਆਏ ਉਹਨਾਂ ਨੇ ਬੋਲੇ ਵੀ ਆ ਉਹ, ਔਰ ਬੋਲੇ ਸੋ ਨੇ ਸਤਿ ਸ੍ਰੀ ਅਕਾਲ ਦੇ ਨਾਰੇ
ਹਿੰਦੂ ਭਰਾ ਆਏ ਇੱਥੋਂ ਉੱਠ ਕੇ, ਉਹਨਾਂ ਨੇ ਬੋਲੇ ਵੀ ਇੱਥੇ ਆ ਕੇ, ਬੋਲ ਕੇ ਵੀ ਗਏ, ਮੈਂ ਦੱਸਿਆ ਵੀ
ਹੂੰ
ਲੱਗੇ ਨੇ।
ਹਾਂ ਬਿਲਕੁਲ। ਉਹ ਸਾਡੇ ਜੇ ਸਾਡੇ ਹਿੰਦੂ ਭਰਾ ਸਾਡੇ ਇੱਥੇ ਆ ਕੇ ਨਾਲ ਖੜ ਗਏ, ਜਿਹੜੇ ਲੜਨ ਵਾਲੇ ਆਪਣੇ ਆਪ ਨੂੰ ਜੁਝਾਰੂ ਕੌਮ ਅਸੀਂ ਮੰਨਦੇ ਹਾਂ, ਜੇ ਇੱਥੋਂ ਆ ਜਿੰਨੇ ਹੀ ਪਿੰਡ ਨੇ ਬਾਕੀ ਛੱਡ ਦੋ ਲੁਧਿਆਣਾ, ਜਿੰਨੇ ਬੁੱਢੇ ਦਰਿਆ ਦੇ ਉੱਤੇ ਉੱਤੇ ਪਿੰਡ ਨੇ ਜਾਂ ਸਤਲੁਜ ਦੇ ਉੱਤੇ, ਉਹੀ ਉੱਠ ਕੇ ਆ ਜਾਂਦੇ ਇਕੱਲੇ ਇਕੱਲੇ ਪਿੰਡ ਦੇ ਵਿੱਚੋਂ, ਇਕੱਲੇ ਇਕੱਲੇ ਘਰ ਦੇ ਵਿੱਚੋਂ, ਤਾਂ ਚੀਕ ਪਵਾ ਦਿੰਦੇ।
ਹੂੰ
ਕਿਉਂ ਬਾਈ ਯਾਰ, ਸਵਾਲ ਇਹ ਪੈਦਾ ਕਿਉਂ?
ਹੂੰ
ਅਸੀਂ ਮੌਤ ਹੁਣ ਤਾਂ ਸਾਡੇ ਘਰਾਂ 'ਚ ਵੜ ਗਈ। ਨਾਲੇ ਉਹ ਮੰਨਦੇ ਨੇ। ਆ ਬਲੀਪੁਰ ਪਿੰਡ ਬਾਈ, ਬਲੀਪੁਰ ਪਿੰਡ ਅਸੀਂ ਗਏ, ਉਹ ਕਹਿੰਦੇ ਸਾਡੇ ਸੱਠ ਸਾਲ ਤੋਂ ਉਮਰ ਹੀ ਹੈ ਨਹੀਂ,
ਜੀ
ਵਲੀਪੁਰ
ਨਾ ਨਾ
ਹੂੰ।
ਖਤਮ ਹੋ ਜਾਂਦੇ ਲੋਕ।
ਮੁਸਲਮਾਨਾਂ ਦਾ ਪਿੰਡ
ਢਿੱਡ ਚੀਰੇ ਪਏ ਆ, ਕਿਹਦੀ ਬਾਈਪਾਸ ਹੋਇਆ ਵਾ, ਜੰਮਦੇ ਜਵਾਕਾਂ ਨੂੰ ਮੂੰਹ ਦੇ ਕੈਂਸਰ ਆ,
ਹੈਪੇਟਾਈਟਸ ਸੀ ਬਹੁਤ
ਬਿਲਕੁਲ,
ਹਾਂ,
ਜ਼ਿਆਦਾ ਇਸ
ਜਦੋਂ ਪਾਣੀ ਦੇ ਵਿੱਚ ਹੀ ਇੰਨੀ
ਕਾਲਾ ਪੀਲੀਆ ਸਾਰੇ ਏਰੀਏ 'ਚ, ਪਿੰਡਾਂ 'ਚ ਆ
ਪਾਣੀ ਦੇ
ਮਿਲਾਵਟ ਹੋਈ।
ਬਾਈ।
ਹਰ ਤਿੰਨ ਮਹੀਨੇ ਬਾਅਦ ਟੈਸਟ ਹੁੰਦਾ ਹੈ।
ਵਿੱਚ ਮਿਲਾਵਟ।
ਕਾਲੇ ਪੀਲੀਏ ਦਾ।
ਯੈਸ, ਔਰ ਉਹਨਾਂ ਦੇ ਹਰ ਵਾਰੀ ਅਸੀਂ ਡਰਦੇ ਹਾਂ ਜਦੋਂ ਸੂਈ ਲੱਗਦੀ ਹੈ ਕਿਤੇ ਪੋਜ਼ਿਟਿਵ ਨਾ ਨਿਕਲ ਆਵੇ।
ਓ ਹੋ ਹੋ,
ਪਰ ਜਿਹੜੇ ਅੱਜ ਤੁਹਾਨੂੰ ਉਹ ਵਾਅਦੇ ਕਰਕੇ ਗਏ ਐ, ਇਨ ਕੇਸ ਸਰਕਾਰ ਪੂਰੀ ਨਹੀਂ ਉਤਰਦੀ, ਤੁਹਾਡਾ ਅਗਲਾ ਲਾਈਨ ਆਫ ਐਕਸ਼ਨ ਕੀ ਹੈ?
ਬਾਈ ਪਹਿਲੀ ਗੱਲ ਤਾਂ ਇਹ ਥੁੱਕ ਕੇ ਚੱਟਣ ਵਾਲੀ ਗੱਲ ਹੋਊਗੀ। ਏਡੀਸੀ ਪ੍ਰਸ਼ਾਸਨ ਇੱਥੇ ਜ਼ਿਲ੍ਹੇ ਦਾ ਅਧਿਕਾਰੀ ਬੋਲ ਕੇ ਗਿਆ ਵੀ ਅਸੀਂ ਦੋ ਦਿਨਾਂ ਦੇ ਵਿੱਚ ਜਿਹੜਾ ਡੇਢ ਕਰੋੜ ਲੀਟਰ ਵਾਲਾ ਜ਼ਹਿਰ ਆ ਉਹ ਬਹਾਦਰ ਵਾਲਾ ਬੰਦ
ਹੂੰ
ਬਹਾਦਰ ਕੇ ਵਾਲਾ
ਕਰ ਦਾਂਗੇ। ਨੌ ਕਰੋੜ ਲੀਟਰ ਦਾ ਜਿਹੜਾ ਹੈਗਾ ਤੁਹਾਡਾ, ਅਸੀਂ ਸਾਨੂੰ ਹਫ਼ਤੇ ਦਾ ਸਮਾਂ ਦੇ ਦਿਓ, ਅਸੀਂ ਕਾਨੂੰਨੀ ਪ੍ਰਕਿਰਿਆ ਸਾਰੀ ਪੂਰੀ ਕਰਕੇ ਬੰਦ ਕਰ। ਜੇ ਮੁੱਕਰਦੇ ਵੀ ਆ ਕੋਈ ਗੱਲ ਨਹੀਂ, ਮੁੱਕਰਦੇ ਜਾਣ ਦੇ, ਫਿਰ ਅਸੀਂ ਕਿਹੜਾ ਕਦੇ ਵਗ ਗਏ।
ਠੀਕ ਹੈ। ਹੂੰ
ਗਵਰਨਮੈਂਟ ਗਲਤ ਹੋਊਗੀ,
ਹਾਂ
ਹੂੰ
ਸਾਰਿਆਂ ਦੇ ਸਾਹਮਣੇ ਝੂਠੀ ਦੁਨੀਆ ਨੂੰ ਪਤਾ ਲੱਗੂ। ਔਰ ਇੱਕ ਹੋਰ ਕੀ ਹੈ ਨਾ ਮੱਕੜ ਜੀ, ਇਹ ਕੀ ਹੈ ਨਾ, ਨਹੀਂ ਨਹੀਂ ਮੈਂ ਦੱਸਦਾ ਤੁਹਾਨੂੰ ਇਹ, ਨਹੀਂ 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 ਦੁਬਾਰਾ ਕਿਹੜੀ ਗੱਲ, ਲਾਮਬੰਦ ਤਾਂ ਹੋਏ ਵੀ ਹੈ ਔਰ ਸਭ ਦੇ ਜਗਾਰਿਆਂ 'ਚ ਫੈਸਲਾ ਹੋਇਆ ਨੇ, ਸਾਰਿਆਂ ਦੀ ਸਹਿਮਤੀ ਨਾਲ ਫੈਸਲਾ ਹੋਇਆ, ਉਹਦਾ ਇੱਕ ਵਜ੍ਹਾ ਸੀ।
ਹੂੰ ਫਿਰ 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 ਦੁਬਾਰਾ ਲਾਮਬੰਦ ਕਰਨਾ? ਹਾਂ ਹਾਂ
ਦੇਖੋ ਇਹ ਕੀ ਹੈ, ਉਹ ਕਹਿ ਰਹੇ ਆ ਸਟੇ ਮਿਲਿਆ ਹੋਇਆ ਦੋਵਾਂ ਨੂੰ, ਅਸੀਂ ਕਹਿ ਰਹੇ ਹਾਂ ਸਟੇ ਨਹੀਂ ਮਿਲਿਆ ਹੋਇਆ।
ਹੂੰ
ਉਹਦੀ ਇੰਟਰਪ੍ਰੀਟੇਸ਼ਨ ਦਾ ਫਰਕ ਆਉਂਦੇ ਜੀ, ਆਹ ਦੇਖੋ ਕਿਹਾ ਗਿਆ, ਹੁਣ ਉਹਦੀਆਂ ਕਲੈਰੀ ਉਹ ਕਲੈਰਿਟੀਜ਼ ਹੋਣੀਆਂ ਨੇ ਔਰ ਫਿਰ ਉਸ ਤੋਂ ਬਾਅਦ ਪਹਿਲਾਂ ਫੈਕਟਰੀਆਂ ਬੰਦ ਹੋਣਗੀਆਂ,
ਠੀਕ ਹੈ।
ਹੂੰ
ਫਿਰ ਸੈਂਟਰ ਬੰਦ ਹੋਊਗਾ।
ਮੋਟਾ ਰੁਪਈਆ ਦਿੱਲੀ ਵਾਲੇ ਇੱਥੋਂ ਇਕੱਠਾ ਕਰ ਰਹੇ ਆ ਪੰਜਾਬ ਦੇ ਵਿੱਚੋਂ, ਕਈ ਕਰੋੜਾਂ ਨਹੀਂ ਕਈ ਅਰਬਾਂ ਰੁਪਈਆ ਕੱਲੀਆਂ ਡੈਂਗਾਂ ਤੋਂ ਦਿੱਲੀ ਵਾਲਿਆਂ ਨੂੰ ਜਾਂਦਾ ਇੱਥੋਂ।
ਹੂੰ ਇਲੈਕਸ਼ਨ ਵੀ ਆ ਗਏ ਹੁਣ ਦਿੱਲੀ।
ਬਿਲਕੁਲ ਸਾਰਾ ਫੰਡ ਮੋਟਾ ਇੱਥੋਂ ਉਹਨਾਂ ਨੂੰ ਜਾਂਦਾ, ਜਿਸ ਕਰਕੇ ਉਹਨਾਂ ਨੇ ਪੂਰਾ ਜ਼ੋਰ ਲਾਤਾ ਇੱਥੇ ਸੀਪੀ ਨੂੰ ਕਹਿਤਾ, ਡੀਸੀ ਨੂੰ ਕਹਿਤਾ ਵੀ ਜੋ ਮਰਜ਼ੀ ਹੋ ਜਾਏ, ਜਿਹੜੇ ਆ ਤੁਰੇ ਫਿਰਦੇ ਆ ਲੋਕ ਇਹਨਾਂ ਨੂੰ ਚਿੜੀ ਨਹੀਂ ਫਰਕਣ ਦੇਣੀ।
ਹੂੰ
ਸਾਡੇ ਡਾਂਗਾਂ ਸਾਨੂੰ ਘਰਾਂ ਨਾਲ ਬੰਦ, ਸਾਨੂੰ ਰਾਹ 'ਚ ਗੱਡੀਆਂ ਸਾਡੀਆਂ ਭੰਨ ਕੇ ਸਾਨੂੰ ਫੜ ਲਿਆਂਦਾ।
ਹੂੰ ਵਾਕਿਆ ਹੀ ਡਾਂਗਾ ਮਾਰੀਆਂ ਕਿ ਇੱਕ ਆਪਾਂ ਆਮ ਕਹਿ ਦਿੰਦੇ ਆ ਵੀ ਡਾਂਗ ਫੇਰੀ, ਉਹ ਗੱਲ ਹੈ ਕਿ ਸੱਚੀ ਆਪਣੇ ਮੁੰਡਿਆਂ ਦੇ ਡਾਂਗਾ ਵੱਜੀ?
ਇੱਥੇ ਇੱਕ ਮਾਈ, ਇੱਥੇ ਮਾਈ ਆਈ ਇੱਕ ਸੱਤਰ ਸਾਲ ਦੀ, ਉਹਦੇ ਵੀ ਡਾਂਗਾਂ ਵੱਜੀਆਂ,
ਹਾਂ
ਓਏ ਹੋ,
ਹੂੰ
ਇੱਕ ਮਾਂ ਦੇ ਸੱਤਰ ਸਾਲ ਦੀ ਇੱਥੇ ਮਾਰਿਆ
ਹੂੰ
ਹੋਰ ਗੱਲ ਅੱਜ ਜੋ ਕਹੀ ਨਾ ਡੀਸੀਪੀ ਹੋਰਾਂ ਨੇ ਸਾਰਿਆਂ ਦੇ ਸਾਹਮਣੇ ਕਹੀ ਹੈ, ਕਿਹਾ ਜੀ ਜ਼ਿਆਦਤੀਆਂ ਹੋਈਆਂ ਨੇ, ਉਹਨਾਂ ਨੇ ਉਹਦੀ ਮਾਫੀ ਮੰਗੀ ਔਰ ਨਾਲ ਉਹਨਾਂ ਨੇ ਸਾਰੀ ਪਬਲਿਕ ਦੇ ਸਾਹਮਣੇ ਪੂਰੀ ਸੰਗਤ ਦੇ ਵਿੱਚ ਕਿਹਾ ਔਰ ਨਾਲ ਉਹਨਾਂ ਨੇ ਕਿਹਾ ਕਿ ਵੀਡੀਓ ਬਣੇ ਹੋਣਗੇ, ਉਹਨਾਂ ਤੇ ਕਾਰਵਾਈ ਵੀ ਹੋਊਗੀ।
ਗਿਆ।
ਜਿਹੜੀ ਪੁਲਿਸ ਨੇ ਕੀਤਾ, ਜਿਹੜੀ ਤੁਹਾਡੀ ਵੀਡੀਓ ਆਈ ਹੈ
ਜਾਂ ਇਹ ਸਾਰੀ ਪਬਲਿਕ
ਹੁਣ
ਕਾਰ ਤੇ ਡਾਂਗਾ ਮਾਰ ਰਹੇ ਹੈ,
ਦੇ ਵਿੱਚ ਕਿਹਾ
ਹਾਂ
ਤਾਂ ਕਾਰ ਤੇ ਤੁਸੀਂ ਇਹ ਕਾਰ ਦਾ ਜ਼ਿਕਰ ਵੀ ਕਰ ਰਹੇ ਸੀ ਕਿਸੇ ਦਾ ਵੀ ਜੇ ਬੰਦਾ ਗ੍ਰਿਫਤਾਰ ਕਰਨਾ ਸੀ ਕਾਰ ਕਿਉਂ ਭੰਨ ਰਹੇ ਹੋ
ਇਸ ਲੱਖੇ ਦੀ।
ਅਸੀਂ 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 ਖੋਲਿਆ ਨਹੀਂ, ਅਸੀਂ ਉਹ ਕਹਿੰਦੇ ਟਾਕੀਆਂ ਪੱਟਣ ਲੱਗ ਗਏ, ਉਹਨਾਂ ਨੇ ਫਿਰ ਟੱਕ ਭੰਨ ਕੇ ਸ਼ੀਸ਼ਾ ਅੰਦਰੋਂ ਖੋਲ ਲਿਆ।
ਲੱਖੇ ਦੀ ਕਾਰ ਦੀ?
ਮੈਂ ਜਿਹੜੀ ਗੱਲ ਅਗਲੀ ਮੱਕੜ ਕਰਦਾ ਨਾ, ਹੁਣ ਇਹਨੂੰ ਮੁੱਦੇ ਨੂੰ ਅਸੀਂ ਬਾਰ-ਬਾਰ, ਮੈਂ ਤੇ ਬਾਈ ਨੇ ਬਾਰ-ਬਾਰ ਇਹ ਗੱਲ ਕੀਤੀ ਵੀ ਇਹਨੂੰ ਮੁੱਦੇ ਨੂੰ ਇਹ ਦਿਸ਼ਾ ਹੋਰ ਦੇ ਰਹੇ ਆ। ਜਿਵੇਂ ਉਹ ਵੀ ਅੱਜ ਬੋਲੇ ਪੰਜਾਬੀ ਬਨਾਮ ਪ੍ਰਵਾਸੀ ਬਣਾਉਣ ਦੀ ਕੋਸ਼ਿਸ਼ ਕੀਤੀ ਗਈ।
ਹੂੰ ਬਿਲਕੁਲ ਬਿਲਕੁਲ
ਅਸੀਂ ਬੜੇ ਲੰਮੇ ਸਮੇਂ ਤੋਂ ਇਹ ਗੱਲ ਕਹਿ ਰਹੇ ਹਾਂ ਵੀ ਅਸੀਂ ਕਿਸੇ ਪ੍ਰਵਾਸੀ ਨੂੰ ਨਾ ਨਫ਼ਰਤ ਕਰਦੇ ਹਾਂ। ਅੱਜ ਮੈਂ ਖੜਾ, ਬਾਈ ਅਮਿਤੋਜ ਖੜਾ, ਸਾਡੇ ਵੱਲੋਂ ਬਾਈ ਅਜੇਪਾਲ ਬਰਾੜ ਦੀ ਮੈਂ ਗੱਲ ਕਰਾਂ, ਸਾਡੇ ਵੱਲੋਂ ਕਿਸੇ ਬੰਦੇ ਨਾਲ, ਕਿਸੇ ਪ੍ਰਵਾਸੀ ਨਾਲ ਕੋਈ ਹੇਟ ਨਹੀਂ, ਕੋਈ ਨਫ਼ਰਤ ਨਹੀਂ, ਕੋਈ ਉਹਦਾ ਵਿਰੋਧ ਨਹੀਂ।
ਠੀਕ ਹੈ ਜੀ। ਹੂੰ
ਉਹ ਕੰਮ ਆਉਣ ਜੀ ਸਦਕੇ ਹੁਣ ਸਾਨੂੰ ਕੋਈ ਨਹੀਂ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਹਿਮਾਚਲ ਦੇ ਕਾਨੂੰਨ ਨੇ ਜਿਹੜੇ ਉੱਤਰਾਖੰਡ ਦੇ ਕਾਨੂੰਨ ਨੇ, ਜਿਹੜੇ ਜੰਮੂ ਕਸ਼ਮੀਰ ਦੇ ਬਾਕੀ ਸੂਬਿਆਂ ਦੇ ਕਾਨੂੰਨ ਨੇ, ਉਹਦੇ ਤਹਿਤ ਪੰਜਾਬ 'ਚ ਕਾਨੂੰਨ ਕਿਉਂ ਨਹੀਂ ਬਣਦਾ?
ਹੂੰ
ਹਾਂ, ਸਹੀ ਗੱਲ ਆ।
ਸਾਡੀ ਤਾਂ ਡੈਮੋਗ੍ਰਾਫੀ ਬਦਲੀ ਜਾ ਰਹੀ ਹੈ, ਸਾਡੀਆਂ ਤਾਂ ਨੌਕਰੀਆਂ ਸਾਡੇ ਜਵਾਕਾਂ ਦੀਆਂ ਖੋਹੀਆਂ ਜਾ ਰਹੀਆਂ ਨੇ, ਸਾਡੀਆਂ ਜ਼ਮੀਨਾਂ ਖੋਹੀਆਂ ਜਾ ਰਹੀਆਂ ਨੇ, ਸਾਡੇ ਗਰੀਬਾਂ ਮਜ਼ਦੂਰਾਂ ਦੇ ਹੱਕ, ਜਿਹੜਾ ਕੰਮ ਸਾਡੇ ਮਜ਼ਦੂਰ ਨੂੰ ਮਿਲਣਾ, ਸਾਡਾ ਗਰੀਬ ਪੰਜਾਬ ਦਾ, ਸਾਡੇ ਅੱਸੀ ਭਾਈਚਾਰੇ ਦੇ ਲੋਕ ਨੇ, ਉਹਨਾਂ ਦਾ ਹੱਕ ਜਿਹੜਾ ਉਹਨੂੰ ਮਿਲਣਾ ਚਾਹੀਦਾ, ਉਹ ਮਾਰੇ ਗਏ ਵਿਚਾਰੇ।
ਬਿਲਕੁਲ। ਹੂੰ ਹੂੰ ਬਿਲਕੁਲ।
ਸਾਡੇ ਜਮ੍ਹਾਂ ਖਤਮ ਹੋ ਗਏ, ਨਸ਼ਿਆਂ ਦੇ ਲਾ ਤੇ ਗਰੀਬਾਂ ਦੇ ਮੁੰਡੇ ਉਹ ਖਤਮ ਕਰਤੇ, ਉਹ ਸਾਰੇ ਹੱਕ ਮਾਰੇ ਗਏ ਸਾਡੇ। ਅਸੀਂ ਆਪਣੇ ਹੱਕ ਲਈ ਰੋਂਦੇ ਆ ਵੀ ਇਹ ਕਾਨੂੰਨ ਬਣੇ ਵਿਧਾਨ ਸਭਾ ਦੇ ਵਿੱਚ, ਜਿਵੇਂ ਖਹਿਰੇ ਨੇ ਇੱਕ ਪ੍ਰਾਈਵੇਟ ਮੈਂਬਰ ਬਿੱਲ ਲਿਆਂਦਾ, ਉਹ ਤੇ ਚਰਚਾ ਨਹੀਂ ਹੋਈ, ਚੱਕ ਕੇ ਸਪੀਕਰ ਨੇ ਟੋਕਰੀ 'ਚ ਮਾਰਿਆ।
ਹੂੰ ਹੂੰ ਫਿਰ ਬਿਲਕੁਲ।
ਅਸੀਂ ਕਹਿੰਦੇ ਆ ਖਹਿਰੇ ਦੇ ਨਾਲ ਆਵਾਜ਼ ਬੁਲੰਦ ਕਰਨੀ ਚਾਹੀਦੀ ਸਮੁੱਚੇ ਪੰਜਾਬ ਨੂੰ, ਤੇ ਖਹਿਰਾ ਸਾਹਿਬ ਨੂੰ ਫੇਰ ਕਹਿੰਦੇ ਵੀ ਸੁਖਪਾਲ ਸਿੰਘ ਖਹਿਰਾ ਜੀ ਤੁਸੀਂ ਦੁਬਾਰਾ ਫਿਰ ਅਗਲੀ ਵਿਧਾਨ ਸਭਾ ਦੇ ਵਿੱਚ
ਹੂੰ
ਉਹਦੇ 'ਚ ਐਡ ਵੀ ਕਰਾਂਗੇ ਚੀਜ਼ਾਂ।
ਹੂੰ ਹੂੰ
ਹਾਂ
ਐਡ ਕੀ ਆ? ਹੁਣ ਤੁਸੀਂ ਸੋਚੋ, ਸਾਡੇ ਜਿਹੜੇ ਆਲੋਚਕ ਸੀ ਪਤਾ ਕੀ ਆਂਦੇ, ਚਾਲੀ ਲੱਖ, ਜਦ ਕਿ ਟੋਟਲ ਗਿਣਤੀ ਪੰਜਾਹ ਲੱਖ ਹੈ ਪ੍ਰਵਾਸੀਆਂ ਦੀ।
ਪੰਜਾਬ 'ਚ।
ਮੱਕੜ ਸਾਹਿਬ, ਤਿੰਨ ਕਰੋੜ ਦੇ ਕਰੀਬ ਆਪਾਂ ਬੰਦੇ ਆ, ਪੰਜਾਹ ਲੱਖ ਪ੍ਰਵਾਸੀ ਨੇ, ਤੇ ਦੱਸੋ
ਹੂੰ ਹੂੰ
ਪ੍ਰਵਾਸੀ
ਡੈਮੋਗ੍ਰਾਫੀ ਤਾਂ ਚੇਂਜ ਹੋ ਗਈ,
ਬਾਹਰੋਂ ਆਣ ਕੇ ਬੈਠ।
ਬਿਲਕੁਲ।
ਬਾਹਰੋਂ
ਬਚਿਆ ਕੀ ਹੈ?
ਤੁਹਾਡੇ ਆਉਣ ਵਾਲੀਆਂ ਨਸਲਾਂ ਹੀ ਚੇਂਜ ਹੋ
ਆਉਣਗੇ ਜਾਂ ਜਿਹੜੇ ਕਾਰੋਬਾਰੀ ਲੋਕ ਨੇ।
ਆਪ ਵੇਖ ਲਓ, ਅੱਜ ਸਭ ਤੋਂ ਵੱਡਾ ਸਬੂਤ
ਜਾਣਗੀਆਂ ਤੁਹਾਡੇ, ਅੱਜ ਨਹੀਂ ਤਾਂ ਕੱਲ ਇੰਟਰ ਮੈਰਿਜਸ ਤਾਂ ਹੋਣਗੀਆਂ ਹੀ ਹੋਣਗੀਆਂ।
ਸਾਨੂੰ ਇਹਦਾ ਪ੍ਰੋਬਲਮ ਕੀ ਹੈ ਕਿ ਜਿਹੜਾ ਬੰਦਾ ਬਾਹਰੋਂ ਆਇਆ ਉਹ ਤੁਹਾਡੇ ਹਿੱਤਾਂ ਨਾਲ ਨਹੀਂ ਖੜਦਾ। ਅੱਜ ਹੋਇਆ ਸਾਬਤ, ਉਹ ਜਾ ਕੇ ਖੜ ਗਏ ਨਾ ਉਹਨਾਂ ਨਾਲ।
ਉਲਟ ਖੜ ਗਏ ਪੰਜਾਬ ਦੇ ਉਲਟ ਖੜ
ਉਲਟ ਖੜ ਗਏ, ਉਲਟ ਖੜ ਗਏ।
ਆ ਇੱਧਰ ਸਾਰੇ ਇੱਧਰ ਆ ਗਏ, ਇਹ
ਹਾਂ, ਇਹ ਬਹੁਤ ਵੱਡਾ ਪੁਆਇੰਟ ਹੈ,
ਆਪਾਂ
ਪੁਆਇੰਟ ਹੈ ਨਾ।
ਇਹ ਬਹੁਤ ਵੱਡੀ ਗੱਲ ਹੈ ਕਿ ਉਹ ਪੰਜਾਬ ਦੇ ਬਿਲਕੁਲ ਉਲਟ ਆ ਕੇ ਬਰਾਬਰ ਤੇ ਖੜ ਗਏ ਉਹ।
ਨਹੀਂ, ਉਹਨਾਂ ਨੂੰ ਪਤਾ, ਉਹਨਾਂ ਨੂੰ ਪਤਾ ਹੀ ਨਹੀਂ, ਉਹਨਾਂ ਦਾ ਮੋਹ ਨਹੀਂ ਸਤਲੁਜ ਨਾਲ। ਸਾਨੂੰ ਮੋਹ ਹੈ ਜਿੱਥੋਂ ਅੰਮ੍ਰਿਤ ਛਕਾਇਆ ਗਿਆ,
ਸਤਲੁਜ
ਹਾਏ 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 ਹਾਏ।
ਹੂੰ
ਸਾਨੂੰ ਮੋਹ ਉਹਦੇ ਨਾਲ, ਸਾਨੂੰ ਮੋਹ ਆ ਹੰਸਲਾ ਨਦੀ ਨਾਲ, ਜਿਹਨੂੰ ਜਿਹੜੀ ਠੰਡੇ ਬੁਰਜ ਥੱਲੇ ਜਾਂਦੀ ਸੀ ਉਹਦਾ ਨਾਲਾ ਬਣਾਤਾ। ਪ੍ਰੋਬਲਮ ਕੀ ਹੋ ਰਹੀ ਹੈ ਕਿ ਇਹ ਆਂਦੇ ਨੇ ਬਾਹਰ ਗਏ ਸਾਡੇ, ਉਹ ਟੋਟਲ ਪੰਜਾਬੀ ਜਮ੍ਹਾਂ ਕਰ ਲਓ ਦੁਨੀਆ 'ਚ ਕੀ ਪੰਜਾਹ ਲੱਖ ਹੈਗੇ ਨੇ?
ਨਹੀਂ ਨਹੀਂ ਹੋ ਪੂਰੇ ਕੈਨੇਡਾ 'ਚ ਹੀ ਢਾਈ ਤਿੰਨ ਲੱਖ ਹੋਵਾਂਗੇ ਆਪਾਂ,
ਤੇ ਕਿੱਡੇ ਵੱਡੇ ਵੱਡੇ ਰਕਬੇ ਨੇ ਆਸਟ੍ਰੇਲੀਆ, ਮੈਂ ਆਹੀ ਤਾਂ ਕਹਿ ਰਿਹਾ ਅੱਠ ਲੱਖ ਆਪਣੇ।
ਅੱਠ ਲੱਖ ਹੈ।
ਤੁਸੀਂ ਆਸਟ੍ਰੇਲੀਆ ਕਿੱਡਾ, ਉੱਥੇ ਦੋ ਢਾਈ ਲੱਖ ਹੈ, ਅਮਰੀਕਾ ਕਿੱਡਾ, ਇੰਗਲੈਂਡ ਕਿੱਡਾ, ਚਾਲੀ ਪੰਜਾਹ ਲੱਖ ਨਹੀਂ ਗਏ, ਤੇ ਇੱਥੇ ਐਡਾ ਕੁ ਪੰਜਾਬ ਤਿੰਨ ਤਿੰਨ ਕਰੋੜ ਦੀ ਵਸੋਂ ਤੇ ਇੰਨੇ ਜਣੇ ਆ ਗਏ, ਫਰਕ ਕਿੰਨਾ। ਔਰ ਹੋਰ ਅਹਿਮ ਗੱਲ ਕੀ, ਸਾਡੇ ਬੰਦੇ ਉਹਨਾਂ ਥਾਵਾਂ ਤੇ ਕਤਲ ਕਰਕੇ ਸਾਰੇ ਪਰਿਵਾਰ ਸਮੇਤ ਭੱਜ ਜਾਂਦੇ ਨੇ ਜਿਨ੍ਹਾਂ ਦਾ ਪਤਾ ਹੀ ਨਾ ਲੱਗੇ।
ਹੂੰ
ਹਾਂ, ਇੰਝ ਹੀ ਕਰਦੇ ਨੇ।
ਔਰ ਫਿਰ ਜਿਵੇਂ ਲੱਖੇ ਨੇ ਕਿਹਾ, ਸਾਨੂੰ ਆਉਣ ਕੰਮ ਕਰਨ ਕੋਈ ਵਿਰੋਧ ਨਹੀਂ, ਪਰ ਨਾ ਇੱਥੇ ਰਾਸ਼ਨ
ਇਹ ਸਾਰੀਆਂ ਖਬਰਾਂ ਸੁਣਨੇ ਉਧਰੋਂ ਆਉਂਦੀਆਂ।
ਜ਼ਮੀਨ ਖਰੀਦਣ।
ਕਾਰਡ ਬਣੇ, ਉਹਦਾ ਵੀ ਕਾਰਨ ਹੈ।
ਹੂੰ
ਆ ਕੁੰਬੜਾ ਪਿੰਡ 'ਚ ਇੱਕ ਮੁੰਡਾ ਪ੍ਰਿੰਸ, ਅੱਧੀ ਧੌਣ ਵੜਤੀ ਉਹਦੇ ਦਾਤ ਮਾਰ ਕੇ, ਡੇਢ ਸਾਲ ਦਾ ਵੈਜੀਟੇਬਲ ਹੋਇਆ ਪਿਆ।
ਹੂੰ
ਪਤਾ ਕਿਉਂ ਨਹੀਂ ਫੜੇ ਗਏ? ਸੱਤ ਦਸ ਬੰਦੇ ਨਾਮਜ਼ਦ ਸੀ, ਤਿੰਨ ਫੜੇ, ਸੱਤ ਕਿਉਂ ਨਹੀਂ ਫੜੇ ਗਏ?
ਹੂੰ
ਉਹਨਾਂ ਦਾ ਪਤਾ ਹੀ ਨਹੀਂ ਕਿੱਥੋਂ ਆਏ ਸੀ, ਕਿੱਥੇ ਗਏ। ਜੇ ਇਹਨਾਂ ਦੀ ਓਰੀਜਨਲ ਪੇਪਰਾਂ ਦੀ
ਹੂੰ
ਸਿੱਧੂ ਮੂਸੇਵਾਲਾ ਵੀ ਇੰਝ ਹੀ ਗਿਆ।
ਵੈਰੀਫਿਕੇਸ਼ਨ ਹੋਊਗੀ, ਇੱਥੋਂ ਦੇ ਨਹੀਂ ਮੰਨੇ ਜਾਣਗੇ, ਤਾਂ ਸਾਨੂੰ ਪਤਾ ਹੋਊਗਾ ਇਹ ਕਿੱਥੋਂ ਦਾ, ਇਹਨੂੰ ਫੜ ਕੇ ਕਿਵੇਂ ਲਿਆਉਣਾ ਹੈ।
ਹੈਰਾਨੀਜਨਕ ਗੱਲ ਦੇਖੋ ਮੱਕੜ ਜੀ, ਅੱਜ ਇੱਕ ਤਾਂ ਗੱਲ ਸਾਬਤ ਹੋ ਗਈ ਨਾ ਕਿ ਅੱਜ ਉਹ ਪੰਜਾਬ ਦੇ ਉਲਟ ਭੁਗਤ ਗਏ, ਆ ਖੜ ਗਏ ਨਾ ਇਕੱਠ ਕਰਕੇ, ਆਉਣ ਵਾਲੇ ਸਮੇਂ 'ਚ ਵੀ ਖੜਨਗੇ।
ਹੂੰ ਹੂੰ ਬਿਲਕੁਲ ਬਿਲਕੁਲ ਭੁਗਤੇ। ਹੂੰ
ਜਿਹੜੇ ਜਿਹੜੇ ਲੋਕ ਕਹਿ ਰਹੇ ਨੇ ਕਿ ਉਹਦਾ ਪ੍ਰਵਾਸੀ ਨੇ, ਮਜ਼ਦੂਰ ਨੇ ਜੀ, ਉਹਨਾਂ ਨਾਲ ਉਹ ਤੁਹਾਨੂੰ ਕੀ ਆਹੀ ਕੁਛ ਆਹੀ ਅਸੀਂ ਗੱਲ ਨੂੰ ਪਿੱਟਦੇ ਹਾਂ ਵੀ ਜਿਵੇਂ ਉਹ ਅੱਜ ਪੰਜਾਬ ਦੇ ਉਲਟ ਭੁਗਤੇ ਨੇ।
ਆਹੀ ਪ੍ਰੋਬਲਮ।
ਅਗਲੀ ਗੱਲ ਤੁਸੀਂ ਦੇਖੋ, ਡੇਢ ਸਾਲ ਹੋ ਗਿਆ ਬੰਦੇ ਨੂੰ ਪੈਰਾਲਾਈਜ਼ ਕਰਤਾ ਉਹਦਾ ਪ੍ਰਿੰਸ ਮੁੰਡੇ ਨੂੰ, ਉਹ ਉਹਦੇ ਤਿੰਨ ਫੜੇ ਗਏ, ਸੱਤ ਕਤਲ ਫੜੇ ਨਹੀਂ ਗਏ।
ਪ੍ਰਿੰਸ ਉਹਦਾ ਨਾਮ।
ਦੁਲੱਦੀ ਪਿੰਡ ਦੇ ਵਿੱਚ ਗੁਰਚਰਨ ਸਿੰਘ ਨਿਹੰਗ ਸਿੰਘ ਨੂੰ ਕਤਲ ਕਰ ਗਏ, ਇੱਕ ਫੜ ਲਿਆ, ਦੋ ਫੜੇ ਨਹੀਂ ਗਏ। ਹੈਰਾਨੀਜਨਕ ਗੱਲ ਦੇਖੋ। ਦੂਜੀ
ਹਾਂਜੀ।
ਯਈਆ ਇਹ ਸੀ ਭਾਈ Lakha Sidana ਤੇ ਅਮਿਤੋਜ ਮਾਨ।
ਹਾਂਜੀ।
ਯਈਆ ਸਭ ਤੋਂ ਪਹਿਲਾਂ ਤੇ ਆਪਾਂ ਇਹਨਾਂ ਨੂੰ ਸਲੂਟ ਕਰਨੇ ਆ ਕਿ ਇਹ ਬਹੁਤ ਅੱਛੀ ਇੱਕ ਅੱਛੇ ਕੰਮ ਵਾਸਤੇ ਨਿਕਲੇ ਹੋਏ ਨੇ ਤੇ ਖੁਦਾ ਇਹਨਾਂ ਦੀ ਮਦਦ ਵੀ ਕਰੇ, ਕਿਉਂਕਿ ਯਈਆ ਹਾਂ ਯਈਆ ਲਹਿੰਦਾ ਪੰਜਾਬ ਤੇ ਚੜ੍ਹਦਾ ਪੰਜਾਬ 'ਚ ਹਮੇਸ਼ਾ ਇਸ ਤਰ੍ਹਾਂ ਹੀ ਹੁੰਦਾ ਰਿਹਾ ਕਿ ਇਹਨਾਂ ਦੇ ਜਿਹੜੇ ਪਾਣੀ ਹੈ ਨਾ, ਉਹਨਾਂ ਨੂੰ ਜਾਣ ਬੁੱਝ ਕੇ ਖਰਾਬ ਕੀਤਾ ਜਾਂਦਾ।
ਇੱਕ ਅੱਛੇ ਕੰਮ ਵਾਸਤੇ ਨਿਕਲੇ ਹੋਏ ਨੇ। ਹਾਂਜੀ, ਆਵਾਮ ਦੀ ਭਲਾਈ ਵਾਸਤੇ। ਹਾਂਜੀ। ਹੂੰ।
ਹੁਣ ਇਹਨਾਂ ਦਾ ਮੌਕਫ ਹੈ ਕਿ ਇਹ ਤਿੰਨ ਜਿਹੜੇ ਬੰ- ਤਿੰਨ ਜਿਹੜੇ ਪੁਆਇੰਟ ਨੇ, ਉੱਥੋਂ ਡਾਈਂਗ ਇੰਡਸਟਰੀਆਂ ਨੂੰ ਜਾਂ ਤੇ ਉਹਨਾਂ ਨੂੰ ਡਰਾਈ ਕਰਕੇ ਪਾਣੀ ਨੂੰ ਕ- ਕੀਤਾ ਜਾਵੇ।
ਨਹੀਂ, ਡਰਾਈ ਡਾਈਂਗ ਜਿਹੜੀ ਮਸ਼ੀਨਰੀ ਹੈ ਨਾ, ਨਵੀਂ ਜਦੀਦ ਮਸ਼ੀਨਰੀ, ਜਾਂ ਤਾਂ ਉਹ ਲਿਆਈ ਜਾਵੇ ਅਤੇ ਜਾਂ ਫਿਰ ਪਾਣੀ ਸਾਫ਼ ਕੀਤਾ ਜਾਵੇ।
ਹਾਂ। ਹੂੰ
ਲੇਕਿਨ ਕਹਿੰਦੇ ਨੇ ਕਿ ਡਾਈਂਗ ਦਾ ਜਿਹੜਾ ਪਾਣੀ ਹੈ ਨਾ, ਜਿਹੜਾ ਡਾਈਂਗ 'ਤੇ ਯੂਜ਼ ਹੁੰਦਾ, ਉਹਨੂੰ ਸਾਫ਼ ਨਹੀਂ ਕੀਤਾ ਜਾ ਸਕਦਾ।
ਡਾਈਂਗ ਮੇਰਾ ਪੇਂਟ ਵਗੈਰਾ ਸ਼ਾਮਲ ਹੋ ਜਾਂਦੀ।
ਡਾਈਂਗ, ਮਿਸਾਲ ਕੱਪੜੇ ਦੀ ਡਾਈਂਗ ਇੰਡਸਟਰੀ ਹੈ, ਮੁਖ਼ਤਲਿਫ ਕੰਪਨੀ ਚੀਜ਼ਾਂ ਦੀ ਡਾਈਂਗ ਹੁੰਦੀ।
ਹਾਂ, ਉਹ ਜ਼ਾਹਰੀ ਬਾਤ ਹੈ, ਉਹਨੂੰ ਕਿੰਨਾ ਕੁ ਫਿਲਟਰ ਕਰ ਲੈਣਗੇ?
ਹਾਂਜੀ।
ਜਿੰਨਾ ਮਰਜ਼ੀ ਤੁਸੀਂ ਕਰ ਲਓ, ਉਹ ਨਹੀਂ ਹੋ ਸਕਦਾ। ਤੇ ਦੂਸਰਾ ਹੈ ਕਿ ਇਹ ਤੁਹਾਡੇ ਨਾਲ ਤੇ ਇੱਕ ਦੋਸਤ ਕੰਮ ਕਰਦੇ ਰਹੇ ਨੇ, ਉਹ ਇਸ ਇਸ ਤਰ੍ਹਾਂ ਹੀ ਪਲਾਂਟ 'ਤੇ ਨੇ ਜਿੱਥੇ ਪਾਣੀ ਸਾਫ਼ ਕੀਤਾ ਜਾਂਦਾ। ਕੀ ਪ੍ਰੋਸੈਸ ਹੁੰਦਾ?
ਹਾਂਜੀ, ਉਹ ਇੱਕ ਉਹ ਕੰਪਨੀ ਹੈ ਅਤੇ ਉਹ ਨਾ ਹੈ ਬੇਸਿਕਲੀ ਗੱਤਾ ਮਿੱਲ ਹੈ ਅਤੇ ਉਹ ਗੱਤਾ ਵਗੈਰਾ ਜਾਂ ਪੇਪਰ ਵਗੈਰਾ ਦੀ ਉੱਥੇ ਬਣਦੀ ਅਤੇ ਉਹ ਉਹਦੇ ਵਿੱਚ ਇੱਕ ਪ੍ਰੋਸੈਸ ਦੇ ਤਹਿਤ ਪਾਣੀ ਬਾਅਦ 'ਚੋਂ ਨਾਲੇ 'ਚ ਸੁੱਟਿਆ ਜਾਂਦਾ, ਪਹਿਲੇ ਸਾਫ਼ ਕੀਤਾ ਜਾਂਦਾ।
ਫਿਲ ਪਹਿਲੇ ਉਹਨੂੰ ਸਾਫ਼ ਕੀਤਾ, ਪ੍ਰੋਸੈਸ 'ਚੋਂ ਗੁਜ਼ਾਰਿਆ ਜਾਂਦਾ।
ਸਾਫ਼, ਹਾਂਜੀ, ਪ੍ਰੋਸੈਸ 'ਚੋਂ ਉਹਨੂੰ ਉਹਦੇ ਵਿੱਚ ਨਾ ਬੈਕਟੀਰੀਆ ਵਗੈਰਾ ਛੋੜ ਕੇ ਨਾ ਪਾਣੀ ਦੇ ਵਿੱਚ, ਅਤੇ ਉਹਨੂੰ ਇੰਝ ਸਾਫ਼ ਕੀਤਾ ਜਾਂਦਾ ਕਿ ਬੈਕਟੀਰੀਆ ਜੋ ਵਿੱਚ ਫਿਊਮਸ ਨੇ, ਜੋ ਗੰਦ ਬਲਾ ਹੈ ਨਾ, ਉਹ ਖਾ ਜਾਂਦੇ ਨੇ ਅਤੇ ਬਾਅਦ 'ਚੋਂ ਫਿਰ ਉਹਨਾਂ ਨੂੰ ਮਤਲਬ ਕਿ ਉਹਨੂੰ ਪਾਣੀ ਵਿੱਚ ਨਾ।
ਮਤਲਬ ਕਿ ਉਹ ਮਤਲਬ ਜਦੋਂ ਪਾਣੀ 'ਚ ਸੁੱਟਿਆ ਜਾਂਦਾ ਤੇ ਆਬੀ ਮਖਲੂਕ ਜਿਹੜੀ ਹੈ ਉਹ ਉਹ ਅਫੈਕਟਡ ਨਹੀਂ ਹੁੰਦੀ।
ਨਹੀਂ, ਉਹਦੇ ਨਾਲ ਅਫੈਕਟਡ ਨਹੀਂ ਹੁੰਦੀ।
ਹਾਂ।
ਉਹ ਗੌਰਮੈਂਟ ਵੱਲੋਂ ਇਜਾਜ਼ਤ ਹੈ, ਹਕੂਮਤ ਨੇ ਸਾਰਾ ਕੁਛ ਟੈਸਟ ਕੀਤਾ ਹੋਇਆ।
ਲੇਕਿਨ ਯਈਆ ਸਲੂਟ ਕਰਨੇ ਆਪਾਂ ਦੋ ਵੀਰਾਂ ਨੂੰ ਕਿ ਇਹ ਕਮ ਸੇ ਕਮ ਪੰਜਾਬ ਦੇ ਪੋਲੀਟੀਸ਼ਨ ਤੋਂ ਤੇ ਚੰਗਾ ਕੰਮ ਕਰ ਉਹਨਾਂ ਤੋਂ ਇਹ ਚੰਗਾ ਕੰਮ ਕਰ ਰਹੇ ਨੇ, ਕਿਉਂਕਿ ਉਹ ਤੇ ਵੋਟ ਲੈ ਕੇ ਤੇ ਮੁੜ ਕੇ ਫਿਰ ਉਹਨਾਂ ਦੇ ਪਿੱਠੂ ਬਣ ਜਾਂਦੇ ਨੇ।
ਹਾਂਜੀ, ਉਹਨਾਂ ਤੋਂ ਤਾਂ ਚੰਗਾ ਕੰਮ ਹੈ। ਜ਼ਾਹਰੀ ਗੱਲ ਹੈ ਕਿ ਫਿਰ ਸਰਕਾਰਾਂ ਦੇ ਪਿੱਠੂ ਬਣ ਜਾਂਦੇ ਨੇ।
ਹਾਂ।
ਜਿੰਨੇ ਵੀ ਜਿਹੜੇ ਇਲਾਕਿਆਂ ਨੂੰ ਦਬਾਇਆ ਜਾ ਰਿਹਾ ਹੁੰਦਾ ਨਾ, ਉਹਨਾਂ ਦੇ ਜਿਹੜੇ ਉਤਲੇ ਲੋਕ ਹੁੰਦੇ ਨੇ, ਉਹ ਉਹਨਾਂ ਦੀ ਵਜ੍ਹਾ ਤੋਂ ਹੀ ਦਬਾਇਆ ਜਾ ਰਿਹਾ, ਕਿਉਂਕਿ ਉਹ ਗੌਰਮੈਂਟਾਂ ਨਾਲ ਰਲ ਜਾਂਦੇ ਨੇ, ਉਹ ਲੋਕਾਂ ਦੀ ਆਵਾਜ਼ ਉੱਥੇ ਤੀਕਰ ਪਹੁੰਚਾਉਂਦੇ ਨਹੀਂ।
ਹਾਂ।
ਫਿਰ ਮਜਬੂਰੀ ਬਦਲੇ ਆਮ ਲੋਕਾਂ ਨੂੰ ਨਿਕਲਣਾ ਪੈਂਦਾ, ਜਿਸ ਤਰ੍ਹਾਂ ਕਿ ਇਹ ਨਿਕਲੇ ਨੇ।
ਜਿਸ ਤਰ੍ਹਾਂ ਇਹ ਨਿਕਲੇ ਨੇ Lakha Sidana ਤੇ ਅਮਦੋ ਅ, ਅਮਿਤੋਜ ਮਾਨ।
ਹਾਂਜੀ।
ਯਾ ਇਹ ਨਾ ਦੋਸਤ ਕਹਿ ਰਹੇ ਸੀ ਕਿ ਤੁਹਾਡੇ ਇੱਧਰ ਵੀ ਇਹ ਸਿਸਟਮ ਹੈ, ਤੇ ਬਿਲਕੁਲ ਦੋਸਤੋ, ਸਾਡਾ ਜਿਹੜਾ ਦਰਿਆ ਰਾਵੀ ਹੈ, ਜਿਹੜਾ ਲਾਹੌਰ ਦੇ ਕੋਲੋਂ ਤੇ ਉਹ ਗੰਦਾ ਪਾਣੀ ਬਣ ਚੁੱਕਾ, ਨਾਲਿਆਂ ਦਾ ਪਾਣੀ, ਇੰਡਸਟਰੀਆਂ ਦਾ ਪਾਣੀ ਉੱਥੇ ਚਲਾ ਗਿਆ।
ਹਾਂਜੀ। ਉਹ ਹਾਂਜੀ, ਉਹਦੇ 'ਤੇ ਸਿਰਫ ਨਾਲਿਆਂ ਦਾ ਪਾਣੀ ਹੈ ਜਾਂ ਇੰਡਸਟਰੀਆਂ ਦਾ ਪਾਣੀ।
ਦੂਸਰਾ ਹੈ ਕਿ ਸਤਲੁਜ ਆ ਜਿੱਥੋਂ ਇੰਡੀਆ ਚੋਂ ਆਂਦਾ, ਸਾਡੇ ਪਾਕਿਸਤਾਨ 'ਚ ਇੰਟਰ ਹੁੰਦਾ, ਤੇ ਤਕਰੀਬਨ ਕੋਈ ਪੰਤਾਲੀ ਕੁ ਕਿਲੋਮੀਟਰ ਤੋਂ ਬਾਅਦ ਇੱਥੇ ਵੀ ਇੰਡਸਟਰੀਆਂ ਸ਼ੁਰੂ ਹੋ ਜਾਂਦੀਆਂ ਨੇ।
ਹਾਂਜੀ।
ਤੇ ਇੱਥੇ ਵੀ ਉਸ ਲੈਵਲ ਦੀ ਨਹੀਂ ਹੈ।
ਲੇਕਿਨ ਇਹ ਆਪਣੀ ਉਸ ਲੈਵਲ ਦੀ ਨਹੀਂ ਹੈ। ਹਾਂਜੀ।
ਤੇ ਦੂਸਰਾ ਇਹ ਕਿ ਇਹ ਨਾ ਸਿੱਧਾ ਸਿੱਧਾ ਇਨਸਾਨੀਅਤ ਦੇ ਨਾਲ ਖੇਡਣਾ। ਜਾਂ ਜਾਂ ਹੁਣ ਤੁਸੀਂ ਇੱਕ ਗੱਲ ਮੇਰੀ ਸੁਣੋ ਕਿ ਗੱਲ ਇਹ ਵੇ ਕਿ ਲੋਕ ਕਹਿੰਦੇ ਜੀ ਇੰਡਸਟਰੀ ਬਲੂ ਅਪ ਹੋ ਰਹੀ ਹੈ, ਲੇਕਿਨ ਤੁਸੀਂ ਇਹ ਦੇਖੋ ਕਿ ਉਹ ਪਾਣੀ ਦੇ ਨਾਲ ਡਿਜ਼ੀਜ਼ਸ ਕਿੰਨੀਆਂ ਪੈਦਾ ਹੋ ਰਹੀਆਂ।
ਹਾਂਜੀ। ਹਾਂਜੀ, ਦੁਨੀਆ ਦੇ ਵਿੱਚ ਹਰ ਮੁਲਕ 'ਚ ਇੰਡਸਟਰੀ ਹੈ।
ਹਾਂ।
ਲੋਕਾਂ ਨੇ ਇਹਨਾਂ ਚੀਜ਼ਾਂ ਦਾ ਹੱਲ ਕੱਢ ਲਿਆ ਹੈ ਇਸ ਬਿਮਾਰੀਆਂ ਦਾ, ਜਿਹੜਾ ਅ, ਪਾਣੀ ਯੂਜ਼ ਹੋ ਰਿਹਾ। ਹੁਣ ਇੱਕ ਅਜੀਬੋ ਗਰੀਬ ਇਹ ਸਿਸਟਮ ਹੈ, ਮੈਨੂੰ ਤਾਂ ਲੱਗਦਾ ਉਹਦੇ ਨਾਲ ਥੱਲੇ ਦਾ ਪਾਣੀ ਵੀ ਖਰਾਬ ਹੁੰਦਾ।
ਹੂੰ।
ਆ ਜਿਹੜੇ ਰਿਵਰਸ ਬੋਰਿੰਗ ਕਰਕੇ ਨਾ ਇੰਡਸਟਰੀ ਵਗੈਰਾ ਦਾ ਪਾਣੀ ਜ਼ਮੀਨ 'ਚ ਭੇਜਿਆ ਜਾਂਦਾ।
ਉਹ ਜ਼ਾਹਰੀ ਬਾਤ ਹੈ, ਉਹ ਫ- ਉਹ ਉਹ ਤਾਂ ਸਗੋਂ ਜ਼ਿਆਦਾ ਖਤਰਨਾਕ ਹੋ ਜਾਏਗਾ।
ਮੇਰੇ ਹਿਸਾਬ ਨਾਲ ਤੇ ਥੱਲੇ ਦਾ ਪਾਣੀ ਵੀ ਖਰਾਬ ਹੋ ਰਿਹਾ, ਫਿਰ ਸਾਰਾ ਪਾਣੀ ਖਰਾਬ।
ਹਾਂ, ਪਾ- ਪੀਣ ਵਾਸਤੇ ਸਗੋਂ ਜ਼ਿਆਦਾ ਖ- ਖਰਾਬ ਹੋ ਜਾਏਗਾ।
ਹਾਂਜੀ।
ਦੋਸਤੋ, ਇਹ ਸੀ ਛੋਟੀ ਜਿਹੀ ਵੀਡੀਓ ਜੋ ਕਿ ਅਸੀਂ ਸ- ਲੱਖਾ ਸਿਧਾਣਾ ਬਾਈ ਤੇ ਅਮਿਤੋਜ ਮਾਨ ਦੀ ਇੱਕ ਛੋਟੀ ਜਿਹੀ ਕੋਸ਼ਿਸ਼ ਨੂੰ ਦੇਖਿਆ।
ਹਾਂਜੀ।
ਤੇ ਇਹਨਾਂ ਦੇ ਨਾਲ ਇਹ ਐਸ ਐਮ ਟੀ ਵੀ ਵਾਲੇ simranjot Makkar ਸਾਹਿਬ ਬਹੁਤ ਅੱਛਾ ਇੰਟਰਵਿਊ ਕਰਦੇ ਨੇ, ਬਹੁਤ ਅੱਛਾ ਇਹਨਾਂ ਦਾ ਚੈਨਲ।
makkar. ਹਾਂਜੀ।
ਇਹਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਜੇ, ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਆ ਜੇ। ਮਿਲਦੇ ਹਾਂ ਨਵੀਂ ਵੀਡੀਓ ਨਾਲ।
ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ, ਸਾਨੂੰ ਦਿਓ ਇਜਾਜ਼ਤ, ਅੱਲਾਹ ਨਿਗਹਿਬਾਨ।
ਅੱਲਾਹ ਨਿਗਹਿਬਾਨ।